ਲੈ ਕਿੰਨੇ ਦਿਨ ਹੋ ਗਏ ਨਾ ਰਾਣੀ ਦਾ ਰਿਸ਼ਤਾ ਕਰਨ ਗਏ, ਨਹੀਂ ਮੁੜਿਆ ਹੈਗਾ। ਹੱਦ ਹੋਈ ਪਈ ਆ। ਫੋਨ ਲਾਈ ਜਾਂਦੀ ਆ, ਫੋਨ ਵੀ ਬੰਦ ਪਿਆ ਗਾ। ਵੀ ਬੰਦਾ ਪਤਾ ਸੁਤਾ ਤਾਂ ਦੇਵੇ ਵੀ ਮੈਂ ਕਿੱਥੇ ਆ, ਕਿਤੇ ਊਂ ਤਾਂ ਨਹੀਂ ਮਰ ਖੱਪ ਗਿਆ ਕਿਤੇ ਬੇੜਾ ਬੈਠੀ ਵਾਲਾ। ਮੈਂ ਮੈਂ ਇੱਕ ਗੱਲ ਕਰਦੀ ਆ, ਸਰਪੰਚ ਨੂੰ ਫੋਨ ਲਾਉਣੀ ਆ, ਉਹੀ ਸੀਗਾ ਨਾਲ, ਕਰਦੀ ਆ ਗੱਲ ਸਰਪੰਚ ਨਾਲ, ਪਤਾ ਹੀ ਹੋਊਗਾ ਉਹਨੂੰ ਤਾਂ। ਵੀ ਸਰਪੰਚਾ ਚੱਕ ਲੈ ਛੇਤੀ ਫੋਨ। ਹੈਲੋ ਸਰਪੰਚ ਜੀ, ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ ਠੀਕ ਆ। ਮੈਂ ਤਾਂ ਜੀ ਤੁਹਾਡੇ ਨਾਲ ਗੱਲ ਕਰਨੀ ਸੀ। ਉਹ ਜੀ ਸਾਡੇ ਵਾਲਾ ਜਿਹਾ ਘਰ ਹੀ ਨਹੀਂ ਆਇਆ ਇੰਨੇ ਦਿਨਾਂ ਦਾ। ਕਿਵੇਂ? ਨਾ ਜੀ ਇੱਥੇ ਤਾਂ ਆਇਆ ਨਹੀਂ, ਫਿਰ ਮੈਂ ਤੁਹਾਨੂੰ ਫੋਨ ਕਾਹਦੇ ਵਾਸਤੇ ਲਾਉਣਾ ਸੀ? ਅੱਛਾ ਜੀ। ਨਾ ਤੁਹਾਨੂੰ ਐਂ ਤਾਂ ਪਤਾ ਗਾ ਵੀ ਪਹਿਲਾਂ ਕੀ ਕੁਛ ਹੋ ਕੇ ਹਟਿਆ ਗਾ ਇਸ ਦਾਰੂ ਖਾਤਰ। ਅਸੀਂ ਨਾ ਪੀਣ ਦਈਏ, ਬੰਦਾ ਹਿਸਾਬ ਦੀ ਪੀਵੇ। ਮੈਂ ਤਾਂ ਫੋਨ ਲਾਈ ਜਾਂਦੀ ਆ ਜੀ, ਫੋਨ ਬੰਦ ਆ ਰਿਹਾ ਉਹਦਾ। ਅੱਛਾ ਜੀ। ਫੇਰ ਹੁਣ ਮੈਂ ਤਾਂ ਸਾਰੇ ਕਿਤੇ ਪਤਾ ਵੀ ਕਰ ਲਿਆ, ਮੈਂ ਤਾਂ ਰਿਸ਼ਤੇਦਾਰੀਆਂ 'ਚ ਵੀ ਲੈ ਲਿਆ ਪਤਾ, ਆਈ ਨਹੀਂ ਉਹ। ਚਲੋ ਆ ਜਾ ਚਾਚੀ ਆ ਜਾ।
ਜੱਗੇ,
ਚਲੋ ਠੀਕ ਆ ਸਰਪੰਚ ਜੀ, ਫਿਰ ਕਰਦੀ ਆ ਮੈਂ। ਠੀਕ ਆ।
ਜੱਗਾ ਹੈ ਨਹੀਂ ਘਰੇ?
ਹਾਂ ਚਾਚੀ ਕਿਵੇਂ ਆ?
ਕਿਵੇਂ ਸਰਪੰਚ ਨਾਲ ਗੱਲ ਜੀ ਕਰੀ ਜਾਂਦੀ ਸੀ?
ਕੁਛ ਨਹੀਂ, ਮੈਂ ਤਾਂ ਉਹਦੇ ਪੁੱਛਦੀ ਸੀ ਜੱਗੇ ਬਾਰੇ।
ਕਿਉਂ?
ਤੈਨੂੰ ਨਹੀਂ ਪਤਾ?
ਮੈਨੂੰ ਕੀ ਪਤਾ, ਲੈ ਦੱਸ, ਕੋਈ ਦੱਸੇ ਨਾ ਪੁੱਛੇ ਨਾ।
ਉਹ ਤਾਂ ਮਰਨਾ ਨੂੰ ਨਾ ਉਹਦੇ ਘੱਟੋ ਘੱਟ ਕਿੰਨੇ ਦਿਨ ਹੋ ਗਏ। ਸਾਡੀ ਰਾਣੀ ਆ ਨਾ ਜਿਹੜੀ ਰਾਣੀ, ਇਹ ਕਲਮੂਹੀ ਜਿੱਦੇ ਦੀ ਆਈ ਆ ਨਾ, ਸਾਡਾ ਤਾਂ ਭੱਠਾ ਬਹਿ ਗਿਆ।
ਹਾਂ, ਬੂ ਨਾਲ ਤੇਰੀ ਭੈਣ ਹੈ।
ਭੈਣ ਕਿਹੜੀ ਆ, ਇੱਕ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਆ, ਇਹ ਤਾਂ ਉਹਦੇ ਤੋਂ ਵੀ ਗਈ ਗੁਜ਼ਰੀ।
ਇਹ ਤਾਂ ਗਲਤ ਗੱਲ ਹੈ, ਗਲਤ ਗੱਲ ਹੈ ਇਹਦੀ ਬਹੁਤ ਇਹ ਤਾਂ।
ਇਹਦਾ ਰਿਸ਼ਤਾ ਕਰਨ ਗਿਆ ਸੀ, ਅੱਜ ਕਿੰਨੇ ਦਿਨ ਹੋ ਗਏ, ਅੱਜ ਤੱਕ ਘਰੇ ਨਹੀਂ ਆਇਆ।
ਅੱਛਾ,
ਮੈਨੂੰ ਪੈ ਰਹੀ ਆ ਟੈਨਸ਼ਨ।
ਕਿਤੇ ਦਰਦ ਰੂਪੀ ਕਿ ਡਿੱਗਿਆ ਤਾਂ ਨਹੀਂ ਪਿਆ? ਪਤਾ ਕਰ ਲੈਂਦੀ।
ਮੈਂ ਤਾਂ ਸਾਰੇ ਕਿਤੇ ਪਤਾ ਕਰ ਲਿਆ, ਮੈਂ ਤਾਂ ਪਿੰਡ 'ਚ ਸਾਰੀਆਂ ਭੂਆ ਨਹੀਂ ਮੈਂ ਕੋਈ ਛੱਡੀਆਂ, ਉਹਦੀਆਂ ਕੋਈ ਮਾਸੀਆਂ ਨਹੀਂ ਛੱਡੀਆਂ, ਉਹਦੀਆਂ ਭਰਜਾਈਆਂ ਨਹੀਂ ਛੱਡੀਆਂ, ਸਭ ਤੋਂ ਪਤਾ ਲੈ ਲਿਆ।
ਟਾਲੀਆਂ ਪਤਾ ਕਰ ਲਿਆ ਭੂਆ ਕੋਲੇ? ਕਿਤੇ ਨੀਗਾ।
ਕਹਿੰਦੇ ਉਰੇ ਆਏ ਹੀ ਨਹੀਂ।
ਮੈਨੂੰ ਤਾਂ ਹੋਰ ਸ਼ੱਕ ਲੱਗਦਾ, ਉਹ ਤਾਂ ਰਾਣੀ ਨੂੰ ਲੈ ਕੇ ਬਹਿ ਗਿਆ ਕਿਰਾਏ ਤੇ।
ਨਹੀਂ ਚਾਚੀ ਐਡੀ ਗੱਲ ਨਹੀਂ ਹੋ ਸਕਦੀ, ਇੰਨਾ ਤਾਂ ਮੈਨੂੰ ਪਤਾ ਹੈਗਾ।
ਨਹੀਂ, ਤੈਨੂੰ ਕੀ ਪਤਾ, ਲੈ ਸੁਣ ਲਾ, ਕਦੋਂ ਡੱਡਾ ਪਾਣੀ ਪੀਂਦੀਆਂ, ਇਹ ਕੋਈ ਪਤਾ ਨੀ ਤੈਨੂੰ ਕਹਿੰਦਾ ਕੁਸਾ ਕਮਾਉਂਦਾ ਕੁਸਾ ਉਹ।
ਬਾਕੀ ਪਰ ਮੇਰੇ ਜਿੱਥੇ ਮੇਰਾ ਦਿਲ ਮੰਨਦਾ ਵੀ ਰਾਣੀ ਐਡਾ ਕੰਮ ਤਾਂ ਨਹੀਂ ਕਰ ਸਕਦੀ।
ਨਹੀਂ, ਕਿਸੇ ਦੇ ਮਨ ਦਾ ਕੋਈ ਪਤਾ ਨਹੀਂ ਕਦੋਂ ਮਨ ਬੇਈਮਾਨ ਹੋ ਜਾਂਦਾ। ਤੈਨੂੰ ਤੇਰੇ ਮਨ ਦਾ ਪਤਾ ਵੀ ਕਦੋਂ ਬੇਈਮਾਨ ਹੋ ਜਾਊਗਾ, ਜਾਂ ਮੇਰੇ ਮਨ ਦਾ ਮੈਨੂੰ ਪਤਾ? ਇਹ ਕੋਈ ਪਤਾ ਨਹੀਂ।
ਗੱਲ ਤਾਂ ਚਾਚੀ ਤੇਰੀ ਸਿਆਣੀ ਐ, ਕਿਉਂ ਨਾ ਮੈਂ ਰਾਣੀ ਤੋਂ ਪਤਾ ਲਵਾਂ ਫੋਨ ਕਰਕੇ।
ਹਾਂ, ਤੂੰ ਰਾਣੀ ਨੂੰ ਫੋਨ ਲਾ ਤੇ ਵੇਖਾਂ, ਕਹਿੰਦੀ ਮੇਰੀ ਗੱਲ ਸੁਣ ਲਾ, ਕਿਤੇ ਇਹ ਕਰਨਾ ਹੋਵੇ ਕਿਤੇ ਕਹਿੰਦੇ ਆ ਕੇ ਚਾਚੀ ਕਹਿ ਕੇ ਗਈ ਸੀ ਮੈਨੂੰ ਤਾਂ।
ਨਹੀਂ ਨਹੀਂ ਮੈਂ ਬੌਲੀ ਆ, ਮੈਂ ਤੇਰਾ ਨਾਂ ਲਾਉਂਗੀ।
ਮੈਂ ਤਾਂ ਤੈਨੂੰ ਆਪਦੀ ਬਣਾ ਕੇ ਗੱਲ ਕਰਦੀ ਐ।
ਗੱਲ ਤਾਂ ਚਾਚੀ
ਚੱਲ ਮੇਰੀ ਨੂੰਹ ਹੋਈ ਕਿ ਤੂੰ ਹੋਈ,
ਸ਼ੱਕ ਤਾਂ ਫਿਰ ਮੈਨੂੰ ਵੀ ਪੈਂਦੀ ਐ।
ਤੂੰ ਉੱਥੇ ਹੀ ਬੈਠੀ
ਫੋਨ ਉਹਨੇ ਵੀ ਨਹੀਂ ਉਹਦੇ ਦਾ ਮੈਨੂੰ ਕਰਿਆ, ਜਮਾ ਵੀ ਨਹੀਂ ਪਤਾ ਸੂਤਾ ਲਿਆ।
ਕਰਿਆ ਨੀ ਰਾਣੀ ਨੇ ਫੋਨ ਤੈਨੂੰ? ਬਸ ਫੇਰ ਇਹ ਤਾਂ ਹੈਗਾ ਦਾਲ ਚ ਕਾਲਾ ਕਾਲਾ।
ਤਾਂ ਹੀ ਤਾਂ ਜੀਜੇ ਦੀ ਸਾਈਡ ਲੈਂਦੀ ਆ, ਗਾਂ ਜੀਜਾ ਵੀ ਸਾਲੀ ਦੀ ਸਾਈਡ ਲੈਂਦਾ।
ਹਾਂ, ਬਸ ਫਿਰ ਇਹ ਤਾਂ
ਮੈਨੂੰ ਤਾਂ ਕੁਛ ਕਹਿਣੀ ਨਹੀਂ ਦਿੰਦਾ ਰਾਣੀ ਦੇ ਵਾਸਤੇ।
ਰਲਾ ਇਹਨਾਂ ਦੋਨਾਂ ਦਾ।
ਉਹਦੇ ਖਾਤਰ ਤਾਂ ਮੈਨੂੰ ਕੁੱਟ ਸਿੱਟਦਾ ਗਾ।
ਉਹ ਤੇਰੇ ਨੂੰ ਥੋੜੀ ਕਰੀ ਸੀ ਉਦੋਂ। ਇਹ ਤਾਂ ਕਿਤੇ ਮਨੀ ਸਾਡਾ ਹੋਵੇ ਨਾ ਤਾਂ ਤੈਨੂੰ ਰਾਏ ਦੇਵੇ ਨਾ ਵੀ ਜਵਾਕਾਂ ਨੂੰ ਉੱਥੇ ਪੜ੍ਹਨ ਪਾ ਦੇ।
ਉਹੀ ਤਾਂ ਗੱਲ ਆ ਤੇਰੇ ਸਾਹਮਣੇ।
ਤੂੰ ਜਵਾਕ ਜੇ ਕਿਤੇ ਨਾ ਕੱਢਦੀ ਅੱਜ ਨੂੰ, ਤੂੰ ਤਾਂ ਖਬਰ ਕਿੱਥੇ ਹੁੰਦੀ, ਤੇਰੇ ਤਾਂ ਸਵਾਹ ਬਣੀ ਹੁੰਦੀ ਅੱਜ ਨੂੰ।
ਹੋ ਕਿੱਥੇ ਮੇਰੀ ਮਾੜੀ ਕਿਸਮਤ, ਇਸ ਬੰਦੇ ਨੇ ਤਾਂ ਲੈ ਲਿਆ ਬਸ।
ਚੱਲ ਤੂੰ ਐਂ ਕਰ, ਮੇਰੇ ਕਹਿਣ ਦੇ ਨਾਲ ਨਾ ਐਂ ਪਤਾ ਕਰ ਲੈ ਤੂੰ, ਰਾਣੀ ਕੋਲ ਹੀ ਹੋਊਗਾ, ਕਿਤੇ ਨਹੀਂ ਹੋਣਾ। ਮੈਂ ਤਾਂ ਦੇਖ ਹੁਣ ਜਾਨੀ ਆ, ਮੈਂ ਤੈਨੂੰ ਗੱਲ ਦੱਸਦੀ ਆ।
ਫਿਰ ਮੈਂ ਹਾਂ
ਹੁਣ ਹੈਗਾ ਉੱਤੋਂ ਦੁਪਹਿਰ ਦਾ ਵੇਲਾ, ਨਹੀਂ ਕਰਦਾ ਦੋ ਵੱਜ ਗਏ ਹੋਣੇ। ਤੇ ਕਿਉਂ ਸਾਡੀਆਂ ਬਹੂਆਂ ਕੱਲੀਆਂ ਕਰੇ, ਅੱਜ ਕੱਲ੍ਹ ਨਸ਼ੇੜੀ ਫਿਰਦੇ ਹੈਗੇ ਥਾਂ ਥਾਂ ਤੁਰੇ, ਕੀ ਪਤਾ ਹੁੰਦਾ ਕੋਈ ਅੰਦਰ ਵੜ ਕੇ ਬਹਿ ਜਾ ਭੈਣੇ ਕਿ ਨਹੀਂ, ਅਗਲਾ ਕਹਿੰਦੇ ਘਰੇ ਨਹੀਂ।
ਆਹੋ ਆਹੋ ਆਹੋ।
ਤੇ ਤੂੰ ਬਸ ਇਹੀ ਗੱਲ ਕਰ, ਤੂੰ ਰਾਣੀ ਤੋਂ ਪਤਾ, ਰਾਣੀ ਦੀ ਗੁੱਤ ਨੂੰ ਦੇ ਗੇੜਾ ਤੂੰ।
ਤੂੰ ਮੈਂ ਪੁੱਛਦੀ ਆ, ਕਰਦੀ ਆ, ਚੱਲ ਤੂੰ ਹੋਰ ਚਾਹ ਪਾਣੀ ਪੀ ਕੇ ਵਗ ਜੀ।
ਹਾਂ, ਤੂੰ ਕਰ ਪਤਾ, ਇਹ ਤਾਂ ਰਾਣੀ ਨੇ ਤੇਰਾ ਘਰ ਪੱਟਿਆ ਵੀ ਨਾ। ਬਸ ਮੈਂ ਤਾਂ ਦੇਖ ਕੇ ਉਹੀ ਗੱਲ, ਮੈਨੂੰ ਤਾਂ ਆਪ ਐ ਹੋ ਗਿਆ, ਬੂ ਮੈਂ ਮਰ ਜਾ, ਕੀ ਕਰੂਗੀ ਇਹ ਫੇਰ ਵੀ।
ਪੁੱਛਣਾ, ਮੇਰੇ ਤਾਂ ਢਿੱਡ 'ਚ ਐਡਾ ਗੋਲਾ ਵੱਜਿਆ ਪਿਆਗਾ।
ਇਹ ਤਾਂ ਪਹਿਲੀ ਦੁਖੀ ਸੀ ਵਿਚਾਰੀ।
ਪੁੱਛਣਾ ਚਾਚੀ, ਮੈਂ ਤਾਂ ਅਟੈਕ ਹੋਣ ਵਾਲਾ ਹੋ ਰਿਹਾਗਾ।
ਚੱਲ ਤੂੰ ਰਾਣੀ ਤੋਂ ਕਰ ਪਤਾ, ਪੱਟ ਉਹਦੀ ਗੁੱਤਨੀ।
ਕਰਦੀ ਆ ਮੈਂ ਹੁਣੀ ਲਾਉਣੀ ਆ ਫੋਨ। Hello
hello hello.
Hello.
ਹਾਂ ਦੀਦੀ।
ਹਾਂ ਰਾਣੀ, ਕਿਵੇਂ ਆ?
ਠੀਕ ਹੈ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਪਹਿਲਾਂ ਮੈਨੂੰ ਐਂ ਦੱਸ ਨੀ ਜੱਗਾ ਕਿੱਥੇ ਆ?
ਦੀਦੀ ਤੁਸੀਂ ਕਮਾਲ ਕਰਦੇ ਹੋ, ਮੈਨੂੰ ਕੀ ਪਤਾ ਕਿੱਥੇ, ਮੈਂ ਤਾਂ ਬੱਚਿਆਂ ਕੋਲੇ ਆਈ ਹੋਈ ਹਾਂ ਹੋਸਟਲ।
ਜਵਾਕਾਂ ਦੀਆਂ ਕਿਹੜਾ ਬਾਹਾਂ ਆਕੜੀਆਂ ਨੇ, ਹੋਸਟਲ ਦੀਆਂ ਲੱਗਦੀ ਐ। ਮੈਂ ਤੈਨੂੰ ਪਿਆਰ ਨਾਲ ਕਹਿਨੀ ਆ, ਮੈਨੂੰ ਦੱਸ ਦੇ ਜੱਗਾ ਕਿੱਥੇ ਆ?
ਦੀਦੀ ਮੈਨੂੰ ਨਾ ਤੁਸੀਂ ਐਵੇਂ ਬੱਚਿਆਂ ਬਾਰੇ ਬੋਲਿਆ ਕਰੋ, ਠੀਕ ਹੈ ਨਾ? ਬੱਚੇ ਮੇਰੀ ਜਾਨ ਨੇ, ਤੇ ਨਾਲੇ ਭਾਜੀ ਕਿਹੜਾ ਮੇਰੇ ਕੋਲ ਹੈਗੇ ਹੈਗੇ।
ਨੀ ਕਲ ਮੁਈਏ, ਜਿੱਦੇ ਦਾ ਤੇਰਾ ਰਿਸ਼ਤਾ ਕਰਨ ਗਿਆ ਨਾ, ਉਦਣ ਦਾ ਉਹ ਘਰੇ ਨਹੀਂ ਵੜਿਆ ਕੇ। ਤੂੰ ਤਾਂ ਉਹਦੇ ਦਾ ਪਤਾ ਸੂਤਾ ਵੀ ਨਹੀਂ ਲਿਆ। ਐਨੀ ਨਾ ਬੈਰਨ ਨਾ ਬਣ।
ਮੈਂ ਆਉਣੀ ਹੈ ਦੀਦੀ, ਤੁਸੀਂ ਐਂ ਕਾਹਤੋਂ ਘਬਰਾਈ ਜਾਂਦੇ ਹੋਗੇ?
ਹੁਣ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਛੇਤੀ ਛੇਤੀ ਬਸ ਘਰੇ ਆ ਜਾ, ਮੇਰੇ ਦਿਮਾਗ ਤੇ ਪੈ ਰਹੀ ਹੈ ਟੈਨਸ਼ਨ, ਠੀਕ ਆ? ਕਿਉਂਕਿ ਜੱਗੇ ਨੂੰ ਕਈ ਦਿਨ ਹੋ ਗਏ ਘਰੇ ਨਹੀਂ ਆਇਆ।
ਤੇ ਫੋਨ ਕਰਕੇ ਦੇਖ ਲੈਂਦੇ।
ਫੋਨ ਅੜੀਏ ਬੰਦ ਆਈ ਜਾਂਦਾ ਉਹਦਾ, ਮੈਂ ਹੋਰ ਕਿਹੜਾ ਨੰਬਰ ਲਾਵਾਂ? ਪਤਾ ਸੂਤਾ ਹੀ ਨਹੀਂ।
ਤੇ ਸਰਪੰਚ ਦਾ ਲਾ ਲੈਂਦੇ, ਸਰਪੰਚ ਨਾਲ ਗਏ ਸੀਗੇ।
ਕਰ ਲਈ ਸਰਪੰਚ ਨਾਲ ਗੱਲ, ਸਰਪੰਚ ਤਾਂ ਕਹਿੰਦਾ ਵੀ ਮੇਰੇ ਨਾਲ ਤਾਂ ਉਦਣ ਹੀ ਆ ਗਿਆ। ਮੈਂ ਉਹ ਤਾਂ ਅਗਲਾ ਆਪਦੇ ਘਰੇ ਫਿਰਦਾ।
ਚੱਲ ਠੀਕ ਹੈ ਦੀਦੀ, ਮੈਂ ਆਉਣੀ ਆ, ਮੈਨੂੰ ਆ- ਮੈਨੂੰ ਵੀ ਟੈਨਸ਼ਨ ਹੋ ਗਈ ਸੁਣ ਕੇ, ਤੇ ਮੈਂ ਆਉਣੀ ਹੈਗੀ ਆ।
ਬਸ ਤੂੰ ਛੇਤੀ ਛੇਤੀ ਘਰੇ ਆ ਜਾ, ਜਵਾਕਾਂ ਜਵੂਕਾਂ ਨੂੰ ਫੇਰ ਦੇਖਾਂਗੇ, ਤੂੰ ਕੱਲੀ ਆ ਜਾ।
ਮੈਂ ਆਉਣੀ ਦੀਦੀ, ਤੁਸੀਂ ਫੋਨ ਕੱਟੋ, ਆਉਣੀ ਆ ਮੈਂ।
ਠੀਕ ਆ, ਠੀਕ ਆ।
ਚੰਗਾ।
ਪੰਮੀ ਦੀਂਦੀ ਨੀ ਕਿਤੇ ਪੰਮੀ। ਇਹ ਭਾਈ ਪ-
ਵੂ ਮੇਰੇ ਮਾਸੀ ਮਾਸੜ, ਇਹਨਾਂ ਦਾ ਪਤਾ ਨਾ ਪਤਾ, ਕੋਈ ਫੋਨ ਵੀ ਨਾ ਕਰਿਆ।
ਹੋਰ?
ਠੀਕ ਆ ਮਾਸੀ?
ਹਾਂ, ਠੀਕ ਹੈ ਪੁੱਤ, ਤੂੰ ਦੱਸ।
ਹੋਰ ਬਸੜਾ ਠੀਕ ਆ?
ਹਾਂ, ਵਧੀਆ।
ਹਾਂ, ਤੁਸੀਂ ਤਾਂ ਕੋਈ ਫੋਨ ਫਾਨ ਵੀ ਨਹੀਂ ਕਰਿਆ ਮੈਨੂੰ।
ਅਸੀਂ ਉਹੀ ਆ ਗਏ ਚਾਂ ਚੱਕ ਜੇ ਭਾਈ ਪਤਾ ਕਰਨਾ।
ਫੋਨ ਬਸ ਅਸੀਂ ਇੱਧਰ ਆਏ ਸੀ, ਤਾਂ ਗਾਹਾਂ ਗਏ ਹੋਏ ਸੀਗੇ। ਅਸੀਂ ਆਖਿਆ ਚੱਲ ਪੰਮੀ ਕੋਲ ਵੀ ਜਾਈਏ।
ਅੱਛਾ, ਲੈ ਮਾਸੜ ਬੈਠ ਜਾ ਮੰਜੇ ਤੇ ਇੱਥੇ
ਪੂਰ ਵੇ ਚਲ ਮੰਜੇ ਤੇ।
ਬਹਿ ਜਾ। ਹੋਰ ਸੁਣਾ ਮਾਸੀ, ਕਿਵੇਂ ਘਰੇ ਸਭ ਠੀਕ ਠਾਕ?
ਹਾਂ, ਠੀਕ ਹੈ, ਤੂੰ ਦੱਸ।
ਵਧੀਆ ਵਧੀਆ। ਮੈਂ ਤਾਂ ਚਾਅ ਚੜ ਗਿਆ ਤੁਹਾਨੂੰ ਦੇਖ ਕੇ, ਕੋਈ ਫੋਨ ਵੀ ਨਹੀਂ ਕਰਿਆ।
ਚੱਲ ਵਧੀਆ। ਭਾਂਡੇ ਮਾਂਜੇ ਜਾਂਦੀ ਸੀ, ਕਰ ਲੈ ਕੰਮ।
ਹੋਰ ਕੰਮ ਕਰੀ ਜਾਂਦੀ ਸੀ ਮੈਂ ਤਾਂ, ਲੋੜ ਪੈ ਰਿਹਾ।
ਕੀ ਗੱਲ? ਹਾਂ, ਇਹ ਦੁਖੀ ਜਿਹੀ ਹੋਈ ਬੈਠੀ ਆ।
ਦੁਖੀ ਨਾ ਹੋਵਾਂ ਹੋਰ ਕੀ ਹੋਵਾਂ ਮੈਂ? ਉਦੋਂ ਤਾਂ ਕਿਸੇ ਨੇ ਦੇਖਿਆ ਨਾ ਵੀ ਦੋ ਜਵਾਕਾਂ ਵਾਲੇ ਦੇ ਮੈਂ ਕੁਮਾਰੀ ਦੀ ਹੈ ਲੜ ਲਾ ਕੇ ਤੋਰਤੀ।
ਹਾਂ, ਕੀ ਗੱਲ? ਨੀ ਪੁੱਤ, ਸਾਨੂੰ ਕਿਹੜਾ ਪਤਾ ਸੀ, ਅਸੀਂ ਤਾਂ ਤੇਰਾ ਸੁੱਖ ਦੇਖਿਆ ਸੀ ਵੀ ਚੱਲ ਅਹ, ਤੂੰ ਸੌਖੀ ਵਸੇਂਗੀ ਹਨਾ, ਤਾਂ ਕਰਕੇ ਤੈਨੂੰ।
ਸੌਖੀ ਸੌਖੀ ਕਾਹਦੀ ਆ, ਰਹਿੰਦੀ ਖੁੰਦੀ ਰਾਣੀ ਆ ਜਿਹੜੀ ਕਲਮੂਹੀ ਹੈ, ਇਹਨੇ ਵੀ ਮੇਰੇ ਨਾਲ ਐ ਲਾ ਰੱਖੀ ਐ।
ਹਾਂ। ਅੱਛਾ, ਅਹੀ ਜੀ ਉਹ ਪਹਿਲਾਂ ਤਾਂ ਉਹ ਕੰਜਰੀ ਕਹਿੰਦੀ ਸੀਗੀ ਮੈਂ ਆਪਦੀਆਂ ਧੀਆਂ ਵਾਂਗੂ ਰੱਖੂੰਗੀ ਬਣਾ ਕੇ।
ਆਪਦੀ ਨਾਲ ਦੀ ਜੰਮੀ। ਕਿਹੜੀ ਧੀ? ਉਹ ਤਾਂ ਮੇਰੀ ਦੁਸ਼ਮਣ ਅੱਜ ਦੀ ਘੜੀ।
ਅੱਛਾ।
ਕੋਈ ਨਾ ਪੁੱਤ, ਆਪਾਂ ਤਾਂ ਜ਼ਮੀਨ ਦੇਖੀ ਸੀ, ਤੂੰ ਜ਼ਮੀਨ ਕਨੀ ਨਿਗਾਹ ਮਾਰ, ਉਹ ਤੋਂ ਕੀ ਲੈਣਾ?
ਮੈਂ ਜ਼ਮੀਨ ਕੀ ਮਾਸੜਾ ਸਿਰ ਤੇ ਲੈ ਕੇ ਜਾਣੀ ਆ ਧਰ ਕੇ, ਜਦੋਂ ਮੇਰੀ ਆਪਦੀ ਨਹੀਂ ਤੇ ਇੱਜ਼ਤ।
ਆਪ ਆਪਾਂ ਤਾਂ ਜ਼ਮੀਨ ਦੇ ਲਾਲਚ ਨਾਲ ਕੀਤਾ, ਮਰਦਾ ਮਰੇ, ਆਪਾਂ ਨੂੰ ਕੀ ਲੈਣਾ?
ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਦੀ ਆਂ ਧੀਏ, ਦੇਖ ਕੰਨ ਕਰ ਕੰਨ ਕਰਕੇ ਸੁਣ ਲੈ, ਠੀਕ ਹੈ?
ਕੁਛ ਕਰੀ ਕੁਛ ਮਰਜ਼ੀ ਕਰੇ।
ਦੇਖ, ਕਿਤੇ ਰਹੇ ਉਹ ਮਰਦਾ ਮਰੇ, ਨਾਲੇ ਉਹਦੇ ਜਾਣ ਜਵਾਕ ਮਰਦੇ ਮਰਨ, ਠੀਕ ਹੈ? ਤੂੰ ਜ਼ਮੀਨ ਲਵਾ ਲੈ ਆਪਦੇ ਨਾਂ ਤੇ ਤੇਰਾ ਰਿਸ਼ਤਾ ਕਿਤੇ ਹੋਰ ਕਰ ਦਾਂਗੇ।
ਰਿਸ਼ਤਾ ਤਾਂ ਫੇਰ ਹੀ ਕਰਾਉਂਗੀ, ਪਹਿਲਾਂ ਅੱਜ ਹਫਤਾ ਹੋ ਗਿਆ ਉਹਨੂੰ ਗਏ ਨੂੰ ਘਰੋਂ। ਆ ਰਾਣੀ ਦਾ ਰਿਸ਼ਤਾ ਕਰਨ ਗਿਆ ਸੀ, ਹਜੇ ਤੱਕ ਘਰੇ ਨਹੀਂ ਵੜਿਆ।
ਦਾਰੂ ਦੂਰੂ ਪੀ ਕੇ ਬਹਿ ਗਿਆ ਹੋਊ, ਤੂੰ ਸਭ ਕਦੀ ਉਹਨੂੰ ਹੋਰ ਕਹੇ ਹੋਰ ਪੀ, ਸੌਂਕਾ ਛੇਤੀ ਮਰੂਗਾ।
ਟੈਨਸ਼ਨ ਹੋ ਰਹੀ ਹੈ ਮੈਨੂੰ।
ਆਪਾਂ ਤਾਂ ਜ਼ਮੀਨ ਤੱਕ ਹੈ ਵੀ ਤੇਰੇ ਜ਼ਮੀਨ ਤੇਰੇ ਨਾਂ ਲੱਗ ਜੂ।
ਨਾ ਰਾਣੀ ਦਾ ਰਿਸ਼ਤਾ ਕਰਦੇ ਫਿਰਦੇ ਨੇ ਤੇ ਫਿਰ ਰਾਣੀ ਦਾ ਰਿਸ਼ਤਾ ਹਜੇ ਹਫਤਾ ਹੋ ਗਿਆ ਪਿੱਛੇ ਮੁੜੀ ਨਹੀਂ।
ਮੈਂ ਤਾਂ ਸਰਪੰਚ ਨੂੰ ਫੋਨ ਕਰਕੇ ਪੁੱਛ ਲਿਆ, ਲੰਬੜਦਾਰਾਂ ਨੂੰ ਪੁੱਛ ਲਿਆ, ਜਿੰਨੀਆਂ ਉਹਦੀਆਂ ਤਾਈਆਂ ਚਾਚੀਆਂ ਮਾਸੀਆਂ ਨੇ, ਉਹਦੀਆਂ ਭਾਬੀਆਂ ਨੇ, ਉਹਦੇ ਭੂਆ ਨੇ, ਰਿਸ਼ਤੇਦਾਰੀਆਂ 'ਚ ਮੈਂ ਸਾਰੇ ਪਤਾ ਕਰ ਲਿਆ, ਪੁੱਛੋ ਵੀ ਪਤਾ ਕਰ ਲਿਆ।
ਹਾਂ। ਤੂੰ ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਅਸੀਂ ਹੈਗੇ ਆ ਨਾ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲੈ, ਠੀਕ ਹੈ?
ਆਏ ਤਾਂ ਤੁਸੀਂ ਹੈਗੇ ਤੁਹਾਡੇ ਹੁੰਦੇ। ਹਾਂ, ਟੈਨਸ਼ਨ ਹੁੰਦੀ ਆ ਮਾਸੀ, ਤੂੰ ਆਪ ਹੀ ਸਿਆਣੀ ਆ। ਮੈਂ ਤਾਂ ਦੇ ਲਾ ਪਹਿਲਾਂ ਮਾਂ ਮਾਂ ਬਾਪ ਮੁੱਕ ਗਿਆ, ਭਾਈ ਸੀ ਉਹ ਵੀ ਟੁੱਟ ਗਿਆ, ਆ ਭੈਣ ਰੱਖੀ ਤੀ ਆਪਦੇ ਕੋਲੇ ਬਣਾ ਕੇ, ਇਹਨੇ ਮੇਰੀ ਜਮਾਂ ਦੁਸ਼ਮਣ ਬਣ ਗਈ।
ਕਿੰਨੇ ਦਿਨ ਹੋ ਗਏ ਭਾਈ ਗਏ ਨੂੰ ਉਹਨੂੰ?
ਉਹਨੂੰ ਤਾਂ ਹੋ ਗਏ ਘੱਟੋ ਘੱਟ ਚਾਰ ਪੰਜ ਦਿਨ ਗਏ ਨੂੰ।
ਅੱਛਾ, ਗੱਡੀ ਗੁੱਡੀ ਨਾਲ ਤਾਂ ਨਹੀਂ ਵਗ ਗਿਆ ਕਿਤੇ? ਆਪਾਂ ਗੱਡੀ ਵਾਲਿਆਂ ਨੂੰ ਪੁੱਛ ਲਾਂਗੇ, ਫੋਨ ਲਾ ਕੇ, ਵੀਡੀਓ ਕਾਲ ਲਾ ਕੇ ਪੁੱਛ ਲਾਂਗੇ।
ਨਾ ਨਾ, ਗੱਡੀ ਗੁੱਡੀ ਵਾਲੇ ਨਾਲ ਤਾਂ ਨਹੀਂ ਜਾਂਦਾ ਹੈਗਾ ਉਹ।
ਚੱਲ ਪੁੱਛ ਲਾਂਗੇ ਆਪਾਂ ਫੋਨ ਲਾ ਕੇ।
ਫੋਨ ਵੀ ਤਾਂ ਉਹਦਾ ਰੁੜ ਜਾਣੇ ਦਾ ਬੰਦ ਪਿਆ ਗਾ। ਮੈਨੂੰ ਇੰਨਾ ਉਹ ਹੋਇਆ ਪਿਆ ਨਾ, ਮੈਨੂੰ ਐ ਰਹਿੰਦਾ ਵੀ ਚੱਲ ਹੁਣ ਵੀ ਆਇਆ, ਹੁਣ ਵੀ ਆਇਆ।
ਨੀ ਸ਼ਰਾਬੀਆਂ ਦਾ ਤਾਂ ਕੰਜਰਾਂ ਦਾ ਇਹੀ ਸਿਆਪਾ ਹੈ। ਹੈਂ, ਇਹੀ ਤਾਂ ਸਿਆਪਾ ਸ਼ਰਾਬੀਆਂ ਦਾ।
ਹੋਰ ਕੀ ਆ, ਐਦੂ ਤਾਂ ਪਰੇ ਮਰ ਜੇ,
ਮਰ ਜੇ ਪਰਾਂ ਇਦੋਂ ਤਾਂ,
ਮਰ ਜੇ ਪਰਾਂ।
ਕੱਟ ਲੂੰਗੀ ਮੈਂ ਤਾਂ ਹੀ ਪਰੇ।
ਮਰੇ ਪਰਾਂ, ਕੁੱਤੇ ਦੀ ਮੌਤ ਮਰੇ, ਹਜੇ ਤਾਂ ਕੀੜੇ ਪੈਣਗੇ।
ਚੱਲ ਚੱਲ ਤੁਸੀਂ ਬੈਠੋ, ਮੈਂ ਤੁਹਾਨੂੰ ਪਾਣੀ ਲਿਆ ਕੇ ਦਿੰਨੀ ਆ।
ਆਪਾਂ ਪੁੱਛ ਹੀ ਲੈਂਦੇ ਹਾਂ ਵੀਡੀਓ ਕਾਲ ਲਾ ਕੇ ਉਹਨਾਂ ਨੂੰ, ਫੋਨ ਲਾ ਕੇ ਪੁੱਛਦੇ ਹਾਂ ਆਪਾਂ, ਵੀਡੀਓ ਕਾਲ ਲਾ ਕੇ ਦੇਖਦੇ ਹਾਂ।
ਫੋਨ ਲਾ ਲੈ, ਦੇਖ ਦੇਖਗਾ ਲਾ ਕੇ।
ਕਿੱਡੀ ਕੁੜੀ ਦੁਖੀ ਕੀਤੀ ਆ ਕੰਜਰ ਨੇ। ਮੈਨੂੰ ਤਾਂ ਪਤਾ ਹੀ ਨਹੀਂ ਸੀ ਆਹ ਗੱਲਾਂ ਦਾ ਵੀ ਇਹੋ ਜਿਹਾ ਕੁਛ ਬਣੂਗਾ ਇਹਦੇ ਨਾਲ ਮੂਹਰੇ।
ਹੋਰ ਆਪਾਂ ਤਾਂ ਡੋਬ ਡੋਬਤੀ ਆਪਾਂ
ਮੈਂ ਤਾਂ ਐਂ ਸੀਗਾ ਸਾਨੂੰ ਤਾਂ ਵੀ ਚੱਲ ਸੌਖੀ ਕਿਤੇ ਬਸੂਗੀ ਵੀ ਚੱਲ।
ਆਪਾਂ ਤਾਂ ਡੋਬਤੀ ਕੁੜੀ, ਜ਼ਮੀਨ ਦੇ ਲਾਲਚ ਨਾਲ ਡੋਬਤੀ, ਦੇਖੇ ਭਾਲੇ ਨੀਗਾ। ਨਾਲੇ ਲੋਕ ਨਾਲੇ
ਤੈਨੂੰ ਕਿਹਾ ਸੀ ਕੰਜਰਾ, ਤੂੰ ਕਿਹੜਾ ਮੰਨਿਆ? ਤੂੰ ਤਾਂ ਆਪ ਉਹਦੇ ਮਗਰ ਲੱਗ ਗਿਆ ਵਿਚੋਲੇ ਦੇ ਛੇਤੀ।
ਨਾਲੇ ਨਾਲੇ ਲੋਕ ਕਹਿਣਗੇ ਆਪਾਂ ਪੁੱਛਦੇ ਆਂ ਵੀ ਗੱਡੀ ਗੁੱਡੀ ਤੇ ਤਾਂ ਨਹੀਂ ਭਾਈ ਆਇਆ ਕਿਤੇ।
ਹਾਂ, ਤੈਨੂੰ ਤਾਂ ਦਾਰੂ ਦਾ ਪੈਗ ਪਿਆ ਤਾਂ ਉੱਥੇ ਰੁਪਈਆ ਛੱਡ ਗਿਆ। ਤੈਂ ਕਿਹੜਾ ਕੁਛ ਪੁੱਛਿਆ ਗਿੱਛ ਕੀਤੀ ਹੈ ਕਿਸੇ ਨਾਲ? ਜੇ ਤਾਂ ਕੋਈ ਮਾੜਾ ਮੋਟਾ ਪੁੱਛ ਗਿੱਛ ਕਰਦਾ ਫੇਰ ਹੀ ਸੀ।
ਲੈ ਪੁੱਛ ਇਹਨੂੰ, ਕਹੇ ਨਾਲ ਤਾਂ ਨਹੀਂ ਆਇਆ ਭਾਈ ਗੱਡੀ ਤੇ ਸਾਡਾ ਬੰਦਾ।
ਤੂੰ ਕਰ ਗੱਲ, ਮੈਂ ਕੀ ਗੱਲ ਕਰਾਂ?
ਹੈਲੋ ਹੈਲੋ ਭਾਈ ਯਾਰ ਸਾਡਾ ਬੰਦਾ ਨਾ ਚਾਰ ਪੰਜ ਦਿਨ ਹੋ ਗਏ, ਤੁਹਾਡੀ ਗੱਡੀ ਗੁੱਡੀ ਤੇ ਤਾਂ ਨਹੀਂ ਆਇਆ?
ਲੈ ਮਾਸੀ ਪਾਣੀ ਪੀ ਲੈ।
ਸਾਡਾ ਬੰਦਾ ਨਾ ਚਾਰ ਪੰਜ ਦਿਨ ਹੋ ਗਏ, ਕੋਈ ਗੱਡੀ ਗੁੱਡੀ ਤੇ ਤਾਂ ਨਹੀਂ ਆਇਆ ਤੁਹਾਡੀ ਤੇ? ਮੈਂ ਕਿਹਾ ਕਈ ਵਾਰ ਗੱਡੀ ਤੇ ਵਗ ਜਾਂਦਾ ਤੁਹਾਡੇ ਕੋਲੇ, ਗੱਡੀ ਤੇ ਆ ਜਾਂਦਾ ਵੀ ਮੈਂ ਗੱਡੀ ਚਲਾਉਣੀ ਸਿੱਖਣੀ ਆ, ਮੈਂ ਕਰਨੀ ਆ। ਉਹ ਪਹਿਲੀ ਦਾਰੂ ਪੀਂਦਾ ਬਾਈ, ਉਹਨੂੰ ਨਾਲ ਨਾ ਰੱਖਿਓ ਤਾਂ ਥੱਲੇ ਆ ਜਾਊਗਾ।
ਗੱਡੀ ਵਾਲਿਆਂ ਨੂੰ ਉਹ ਜਾਣਦਾ ਕਿਸੇ ਨੂੰ?
ਜਾਣਦਾ ਹੀ ਹੋਊਗਾ, ਸਾਰਾ ਦਿਨ ਤਾਂ ਫਿਰਦਾ ਰਹਿੰਦਾ, ਕਿਹੜਾ ਘਰੇ ਉੱਧਰ ਰਹਿੰਦਾ ਹੋਊ।
ਨਾਲ ਹੀ ਹੈਗਾ ਆ ਬਾਈ, ਗੱਲ ਕਰਾਇਓ ਸਾਡੀ ਚੰਗਾ ਦੂਜੀ ਕਾਲ ਲਾ ਕੇ।
ਗਰਮੀ ਬਹੁਤ ਹੋਈ ਪਈ ਐ। ਚੱਲ ਮਾਸੀ ਮਾਸੜ ਵਿਚਾਰੇ ਖਾਸੇ ਟਾਈਮ ਬਾਅਦ ਆਏ ਨੇ, ਐਂ ਕਰੂੰਗੀ ਸਬਜ਼ੀ ਪਾਣੀ ਅੱਜ ਵਧੀਆ ਬਣਾ ਦਿੰਦੀ ਐ, ਉਹ ਤਾਂ ਆਪੇ ਆਉਂਦਾ ਰਹੂਗਾ। ਦੇਖਦੇ ਆ ਬਾਕੀ ਕੱਲ੍ਹ ਕੁੱਲ ਨੂੰ ਕੀ ਬਣਦਾ। ਹਜੇ ਤੱਕ ਰਾਣੀ ਵੀ ਨਹੀਂ ਆਈ, ਆਉਣ ਵਾਲੀ ਸੀ। ਮੈਨੂੰ ਕਹਿੰਦੀ ਮੈਂ ਆਉਣੀ ਆ ਬਸ, ਹਜੇ ਤੱਕ ਨਹੀਂ ਪਹੁੰਚੀ ਹੈਗੀ। ਪਰ ਸਬਜ਼ੀ ਮੈਂ ਕੀ ਬਣਾਵਾਂ?
ਕੀ ਕਰੀਆਂ ਨੇ ਭਾਵੇਂ?
ਕੁਛ ਨਹੀਂ ਮਾਸੀ, ਅੱਗ ਜੀ ਮਚਾਉਣੀ ਆ, ਮੈਂ ਕਿਹਾ ਚੱਲ ਮੈਂ ਸਬਜ਼ੀ ਨੂੰ ਤੜਕਾ ਲਾ ਲਾ, ਕੱਟੀ ਪਈ ਹੈਗੀ।
ਅੱਛਾ, ਚੱਲ ਕੋਈ ਨੀ, ਫੇਰ ਤੂੰ ਐਂ ਕਰ, ਤੂੰ
ਕੁੜੀ ਕੱਲੀ ਕੰਮ ਕਰੀ ਜਾਂਦੀ ਐ ਨਹੀਂ ਵੀ ਅੱਗ ਮਚਾ ਦਾਂ, ਮਾੜੀ ਮੋਟੀ
ਹੂੰ।
ਭਾਂਡੇ ਮਾਂਜ ਲੈ, ਮੈਂ ਕਰ ਲੂੰਗੀ ਸਬਜ਼ੀ ਦਾ ਕੰਮ।
ਹੈਲਪ ਕਰਾ ਦੇ ਵੀ ਜਵਾਕੜੀ ਦੀ।
ਨਾ ਨਾ ਕੋਈ ਨਾ, ਸਬਜ਼ੀਆਂ ਨਾ ਸਬਜ਼ੀਆਂ ਚਾਹੇ ਮੈਂ ਚੱਲ ਦੋ ਬਣਾ ਲਾਂਗੇ, ਜਿਹੜੀ ਮੈਂ ਕੱਟ ਰੱਖੀ ਤੀ ਚਲੋ ਮੈਂ ਆਪਦੇ ਵਾਸਤੇ ਖਾ ਲੂੰਗੀ, ਸੋਨੂੰ ਮੈਂ ਮੰਗਾ ਲੈਣੀ ਆ ਬਾਹਰੋਂ।
ਕੋਈ ਨਾ, ਚੱਲ ਫਿਰ ਮੈਂ ਇੱਥੇ ਕਿਹੜਾ ਵਿਹਲੀ ਬੈਠੀ ਵਧੂੰਗੀ। ਬਾਹਰ ਨੂੰ ਕਿਉਂ, ਆਪਾਂ ਕੀ ਕੋਈ ਬਾਹਰੋਂ ਆਏ ਬਗਾਨੇ ਆ?
ਆਪਾਂ ਕੀ ਬਗਾਨੇ ਆ ਭਾਈ, ਆਪਾਂ ਇਹੀ ਖਾ ਲਾਂਗੇ, ਆਪਾਂ ਕੀ
ਨਹੀਂ ਪਰ ਪਹਿਲੀ ਵਾਰੀ ਆਏ ਹੋ, ਚੱਲ
ਚੱਲ ਕੋਈ ਨੀ, ਤੇ ਤੂੰ ਤਾਂ ਬਹਿ ਜਾ ਉੱਥੇ ਮੰਜੇ ਤੇ, ਤੂੰ ਕੀ ਕਰਨਾ ਗਾ ਇੱਧਰ?
ਬਗਾਨੇ ਹੈਗੇ।
ਚੱਲ ਕੋਈ ਨਾ।
ਹੂੰ, ਚੱਲ ਕੋਈ ਨੀ। ਮੇਰੀ ਮੇਰੀ ਧੀ ਬਣ ਕੇ ਮੇਰੀ ਗੱਲ ਸੁਣ, ਤੂੰ ਮੈਨੂੰ ਸੱਚੀ ਗੱਲ ਦੱਸ ਵੀ ਤੈਨੂੰ ਬਾਹਲਾ ਤੰਗ ਕਰਦਾ?
ਹਾਂ। ਪੁੱਛਣਾ ਮਾਸੀ, ਤੰਗ ਤਾਂ ਬਹੁਤ ਕਰਦਾ।
ਹੂੰ।
ਮੇਰਾ ਤਾਂ ਪਤਾ ਮੈਨੂੰ ਕਿੰਨਾ ਕਿੰਨਾ ਕੁੱਟਦਾ ਹੁੰਦਾ ਸੀ।
ਹੂੰ।
ਮੇਰੇ ਆਹ ਪੱਟ ਤੇ ਹਜੇ ਤੱਕ ਨਿਸ਼ਾਨ ਪੈ ਰਿਹਾ, ਬੈਟ ਮਾਰਿਆ ਸੀ।
ਨਾ ਫਿਰ ਤੂੰ ਮੈਨੂੰ ਐਂ ਦੱਸ, ਤੈਂ ਮੈਨੂੰ ਫੋਨ ਕਰਕੇ ਕਿਉਂ ਨਹੀਂ ਦੱਸਿਆ?
ਫੋਨ ਮੈਂ ਤਾਂ ਨੀ ਦੱਸਿਆ, ਜਿਵੇਂ ਕਹਿੰਦੇ ਹੁੰਦੇ ਨੇ ਸਿਆਣੇ ਬੰਦੇ, ਜੇ ਕੁੜਤਾ ਚੱਕਾਂਗੇ ਢਿੱਡ ਆਪਦਾ ਨੰਗਾ ਹੁੰਦਾ।
ਫਿਰ ਹੁਣ ਜਦੋਂ ਇੰਨੀਆਂ ਘੁੱਟਣਾ ਤੂੰ ਆਪਦੇ ਸਿਰ ਤੇ ਲਈ ਬੈਠੀ ਐ, ਫਿਰ ਹੁਣ ਸਾਨੂੰ ਕੀ ਪਤਾ ਲੱਗੂ ਐਡੀ ਦੂਰ ਬੈਠਿਆਂ ਨੂੰ?
ਮੈਂ ਤਾਂ ਹੀ ਨਹੀਂ ਕੁਛ ਦੱਸਿਆ।
ਫਿਰ ਸਾਨੂੰ ਵੀ ਤਾਂ ਦੱਸਣਾ ਚਾਹੀਦਾ ਹੀ ਆ।
ਮਾਂ ਹੁੰਦੀ
ਨਾ ਉਹ ਦੂਜੀ ਕੁੜੀ ਨੇ ਗੱਲ ਕਦੇ ਕੀਤੀ ਹੈਗੀ?
ਉਸੇ ਦੇ ਸਾਰੇ ਪੁਆੜੇ ਹੀ ਉਹਦੇ ਨੇਗੇ।
ਕਿੱਥੇ ਹੈਗੀ ਹੁਣ ਉਹ? ਮਿਲੀ ਵੀ ਨਹੀਂ ਮੈਨੂੰ।
ਆਉਂਦੀ ਆ, ਆਉਣ ਵਾਲੀ ਆ ਬਿੰਦ ਝੱਟ ਨੂੰ, ਕੀਤਾ ਹੈ ਮੇਰਾ ਫੋਨ।
ਕਿੱਧਰ ਗਈ ਹੈ?
ਹੋਸਟਲ 'ਚ ਪੜ੍ਹਦੀ ਆ, ਨਾਲ ਜਵਾਕਾਂ ਜਿਹਾਂ ਨੂੰ ਰੱਖਦੀ ਉੱਥੇ।
ਅੱਛਾ, ਉੱਥੇ ਜਵਾਕਾਂ ਨੂੰ ਪੜਾਉਂਦੀ ਹੈ, ਨਾਲ ਆਪ ਪੜ੍ਹਦੀ ਹੈ?
ਕੀ ਪਤਾ ਪੜ੍ਹਦੀ ਆ ਕਿ ਪੜ੍ਹਾਉਂਦੀ ਆ, ਰੱਬ ਨੂੰ ਪਤਾ ਗਾ। ਮੈਂ ਤਾਂ ਬਸ ਇੱਕ ਮਾਸੀ ਬੈਠੀ ਆ, ਕੱਟੀ ਜਾਂਦੀ ਆ, ਨਹੀਂ ਵੈਸੇ ਕੋਈ ਕੱਟਣ ਵਾਲਾ ਹੈ ਹੀ ਨਹੀਂ। ਮੈਨੂੰ ਬਹੁਤ ਮਾਰਦਾ ਗਾ।
ਚੱਲ ਕੋਈ ਨਹੀਂ, ਅਸੀਂ ਤੇਰੇ ਨਾਲ ਆ ਨਾ, ਤੂੰ ਦਿਲ ਨਾ ਹੌਲਾ ਕਰ। ਕੋਈ ਨਹੀਂ, ਉਹ ਕੁੜੀ ਨੂੰ ਵੀ ਆਉਣ ਦੇ, ਮੈਂ ਕਰਦੀ ਆ ਗੱਲ ਉਹਦੇ ਨਾਲ।
ਜੇ ਅੱਜ ਮੇਰੀ ਮਾਂ ਹੁੰਦੀ ਨਾ, ਇਹ ਦੁੱਖ ਨਹੀਂ ਦੇਖਣੇ ਪੈਂਦੇ ਸੀ।
ਚੱਲ ਕੋਈ ਨਹੀਂ, ਹੁਣ ਤੇਰੀ ਮਾਂ ਤੇ ਮੈਂ ਉਹ 'ਚ ਕੋਈ ਫਰਕ ਹੈ? ਅਸੀਂ ਤੈਨੂੰ ਕਦੇ ਤੇਰੇ ਕਿਸੇ ਦਾ ਫਰਕ ਰੱਖਿਆ ਕਿਸੇ ਗੱਲ ਦਾ?
ਨਾ ਨਾ ਮਾਸੀ,
ਫੇਰ ਤੂੰ ਆਪਦਾ ਦਿਲ ਛੋਟਾ ਕਿਉਂ ਕਰਦੀ ਹੈ? ਪਹਿਲਾਂ ਮੈਨੂੰ ਐਂ ਦੱਸ। ਇਹ ਗੱਲ ਕਹਿ ਕੇ ਤੈਨੂੰ ਪਤਾ ਮੇਰਾ ਕਾਲਜਾ ਕਿੰਨਾ ਮੱਚਦਾ?
ਪਰ ਟੈਨਸ਼ਨ ਹੋ ਜਾਂਦੀ ਆ।
ਤੂੰ ਐਂ ਦੱਸ ਪਹਿਲਾਂ ਵੀ ਤੂੰ ਮੇਰੇ ਮੇਰਾ ਮਨ ਨੂੰ ਕਿੰਨੀ ਠੇਸ ਪਹੁੰਚਦੀ ਹੈ ਜਦੋਂ ਤੂੰ ਇਹ ਗੱਲ ਕਹਿੰਦੀ ਵੀ ਜੱਜ ਮੇਰੀ ਮਾਂ ਹੋਵੇ। ਅਸੀਂ ਤੇਰੇ ਕੁਛ ਲੱਗਦੇ ਨਹੀਂ? ਤੂੰ ਸਾਨੂੰ ਕੁਛ ਸਮਝਿਆ ਨਹੀਂ? ਅਸੀਂ ਤੇਰੀ ਮਾਂ, ਮੈਂ ਤੇਰੀ ਮਾਂ ਨਹੀਂ ਲੱਗਦੀ?
ਨਾ ਮਾਸੀ, ਮੈਂ ਤਾਂ ਕਦੇ ਕਿਹਾ ਨੀ ਤੁਹਾਨੂੰ, ਤੁਸੀਂ ਮਾਂ ਨਾਲੋਂ ਵੱਧ ਕੇ ਆ।
ਜੇ ਅੱਜ ਮੇਰੀ ਭੈਣ ਹੁੰਦੀ ਤਾਂ ਮੈਨੂੰ ਇਹ ਗੱਲਾਂ ਸੋਚਣੀਆਂ ਨਾ ਪੈਂਦੀਆਂ।
ਨਾ ਚੱਲ ਕੋਈ ਨਾ, ਤੂੰ ਚੱਲ ਮਾਸੀ ਅੰਦਰ।
ਹਾਂ, ਚੱਲ ਕੋਈ ਨਹੀਂ, ਮੈਂ ਤਾਂ ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਮੈਂ ਸਬਜ਼ੀ ਬਣਾ ਲੈਂਦੀ, ਮੈਂ ਕਿਹਾ ਚੱਲ ਤੂੰ ਭਾਂਡੇ ਮਾਂਜ ਲੈ।
ਲੈ ਉਹ ਆ ਗਈ ਰਾਣੀ।
ਸਤਿ ਸ਼੍ਰੀ ਅਕਾਲ ਮਾਸੀ।
ਹਾਂ,
ਸਤਿ ਸ਼੍ਰੀ ਅਕਾਲ ਮਾਸੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ। ਹੋਰ ਪੁੱਤ ਠੀਕ ਹੈ? ਹਾਂ ਠੀਕ ਹੈ, ਵਧੀਆ।
ਕਿਵੇਂ ਹੋ ਦੀਦੀ?
ਹਾਂ ਠੀਕ।
ਇੰਨੀ ਗਰਮੀ 'ਚ ਚੁੱਲ੍ਹੇ ਮੂਹਰੇ ਕਾਹਤੋਂ ਬੈਠੇ ਹੋ?
ਹਾਂ, ਕਿਵੇਂ?
ਕੁਛ ਨੀ, ਸਬਜ਼ੀ ਨੂੰ ਤੜਕਾ ਲਾਉਂਦੀ ਸੀ ਮੈਂ।
ਬਸ ਇਹ ਮੈਂ ਕਿਹਾ ਚੱਲ ਇਹ ਸਬਜ਼ੀ ਕਹਿੰਦੀ ਸਬਜ਼ੀ ਬਣਾ ਲੈਣੀ, ਮੈਂ ਕਿਹਾ ਸਬਜ਼ੀ ਮੈਂ ਬਣਾ ਲੂੰਗੀ।
ਦੇਖੋ ਮੂੰਹ ਕਿਵੇਂ ਕਮਲਾਇਆ ਪਿਆਗਾ, ਤੇ ਪਤਾ ਨਹੀਂ ਲੱਗਿਆ ਭਾਜੀ ਦੇ ਕੁਛ?
ਹੋਰ ਤੂੰ ਦੱਸ।
ਹਜੇ ਤੱਕ ਤਾਂ ਕੋਈ ਪਤਾ ਨਹੀਂ ਲੱਗਿਆ।
ਹੋਰ ਮਾਸੜ ਜੀ ਦੀ ਨੇ ਕਿੱਧਰ ਭੱਗ ਗਏ?
ਮਾਸੜ ਜੀ ਤਾਂ ਇੱਧਰ ਬੈਠਾ ਸੀਗਾ।
ਅੰਦਰ ਬੈਠਾ ਮਾਸੜ।
ਅੱਛਾ, ਤੁਸੀਂ ਗਰਮੀ 'ਚ ਬਹਿ ਕਾਹਤੋਂ ਬੈਠੇ?
ਹਾਂ, ਹੋਰ ਤੂੰ ਦੱਸ।
ਤੁਸੀਂ ਤਾਂ ਹਵਾ 'ਚ ਬਹਿ ਜਾਂਦੇ।
ਗਰਮੀ 'ਚ ਬਸ ਮੈਂ ਕਿਹਾ ਚੱਲ ਇਹਦੇ ਕੋਲ ਬਹਿ ਜਾਨੀ, ਇਹਦਾ ਮੈਨੂੰ ਤਾਂ ਇਹਦੇ ਦੇਖ ਕੇ ਨਾ ਦੁੱਖ ਝੱਲਿਆ ਨਹੀਂ ਜਾਂਦਾ ਹੈਗਾ।
ਹੋਰ ਦੀਦੀ ਦਾ ਤਾਂ ਕੋਈ ਹਾਲ ਨਹੀਂ।
ਤੇ ਤੁਸੀਂ ਦੱਸੋ, ਕੋਈ ਇਹਦਾ ਹੁਣ ਕੋਈ ਹੱਲ ਇਹਦਾ ਕੋਈ ਕਿੱਧਰ ਗਿਆ?
ਦੀਦੀ, ਇੰਨੇ ਦਿਨ ਹੋ ਗਏ ਭਾਜੀ ਨੂੰ ਗਏ ਨੇ ਤੇ ਕੋਈ ਚੌਂਕੀ 'ਚ ਤਲਾਹ ਨਹੀਂ ਕੀਤੀ?
ਚੱਲ ਆ ਜਾਓ, ਉੱਥੇ ਬੈਠੋ ਚੁੱਲ ਮੰਜੇ ਤੇ ਚਲੋ।
ਤਲਾਹ ਤਾਂ ਕਰਨੀ ਸੀ ਨਾ।
ਕਿਵੇਂ ਭਾਈ ਰਾਣੀ, ਹੋ ਠੀਕ ਹੈ?
ਸਤਿ ਸ਼੍ਰੀ ਅਕਾਲ ਮਾਸੜ ਜੀ। ਹਾਂ ਠੀਕ ਹੈ, ਆ ਜਾਓ ਉੱਥੇ ਬਹਿਨੇ ਆ।
ਉਹ ਉਹਦਾ ਤਾਂ ਲੱਗ ਗਿਆ ਭਾਈ ਆਪਾਂ ਨੂੰ ਪਤਾ, ਉਹ ਗੱਡੀ ਨਾਲ ਵਗ ਗਿਆ ਕਿਤੇ।
ਲੱਗ ਗਿਆ? ਅੱਛਾ।
ਹਾਂ, ਅੱਜ ਫੋਨ ਕਰਿਆ ਸੀ, ਆਉਂਦਾ ਉਹ।
ਹੋਰ ਦੀਦੀ, ਐ ਸਿਰ ਫੜ ਕੇ ਨਾ ਬੈਠੋ, ਕੋਈ ਨਾ ਮਿਲ ਜਾਣਗੇ।
ਠੀਕ ਆ ਬਸ।
ਮਾਸੜ ਜੀ, ਤੁਹਾਡੀ ਗੱਲ ਹੋਈ?
ਹਾਂ, ਗੱਲ ਹੋ ਗਈ ਸੀ ਭਾਈ, ਉਹ ਤਾਂ ਹੋਰ ਸੀ ਬੰਦਾ, ਲਾ ਤਾਂ ਲਿਆ ਸੀ ਫੋਨ, ਉਹ ਗਲਤ ਲੱਗ ਗਿਆ ਸੀ।
ਇਹਨਾਂ ਨੇ ਫੋਨ ਤਾਂ ਲਾ ਲਿਆ ਕਿਸੇ ਨੂੰ, ਬੰਦਾ ਗਲਤੀ ਨਾ ਉਹ ਪਹਿਲਾਂ ਕੰਜਰ ਕਹਿੰਦਾ ਕਿ ਉਹ ਆ, ਉਹ ਕੋਈ ਹੋਰ ਨਿਕਲਿਆ ਬੰਦਾ।
ਹੋਰ ਉਹ ਐਵੇਂ ਤਿੰਨ ਚਾਰ ਦਿਨ ਹੋ ਗਏ
ਕੀ ਕਹਿੰਦਾ ਮਾਸੜ ਹੁਣ?
ਉਹ ਕਹਿੰਦਾ ਕੋਈ ਹੋਰ
ਤਲਾਹ ਹੀ ਕਰੀ ਜਾਂਦੀ ਚੌਕੀ 'ਚ।
ਨਾ ਤੂੰ ਇਹਦੇ ਸਾਥ ਦਿਆ ਕਰ, ਕੀ ਗੱਲ?
ਹੈ ਉਹ ਤਾਂ, ਉਹਦਾ ਨਹੀਂ ਪਤਾ ਲੱਗਿਆ ਹੈਗਾ।
ਮਾਸੀ ਕੀ ਕਰਾਂ, ਇੱਕ ਤਾਂ ਮੈਂ ਖੁਦ ਪੜ੍ਹਦੀ ਹਾਂ, ਇੱਕ ਫਿਰ ਬੱਚੇ ਆ ਉੱਥੇ ਆਪਣੀ ਭੈਣ ਦੇ, ਤੇ ਉਹਨਾਂ ਦਾ ਖਿਆਲ ਰੱਖਣਾ ਪੈਂਦਾ ਹੈਗਾ।
ਉਹ ਆੜੀ ਦੀ ਜੜ ਤਾਂ ਇਹੀ ਆ, ਇਹੀ ਹੈਗੀ।
ਅਸੀਂ ਤਾਂ ਆਪ ਹੀ ਬਾਹਲੀ ਵੱਡੀ ਗਲਤੀ ਕਰ ਲਈ, ਦੋਨੇ ਥਾਵੇਂ ਇੱਕ ਕੁੜੀਆਂ ਦੇਤੀਆਂ।
ਮੈਂ ਕਿੱਧਰ ਕਿੱਧਰ ਹੋਵਾਂ ਕੱਲੀ ਆ।
ਇਹ ਤੁਸੀਂ ਤਾਂ ਮੈਨੂੰ ਕਹਿਣ ਲੱਗ ਜਾਂਦੇ ਮੇਰੇ, ਮੈਂ ਵਿੱਚ ਕਿੱਥੇ ਆ ਗਈ?
ਹਾਂ,
ਇਹ ਤਾਂ
ਦੇਖੋ
ਗੱਲ 'ਚ ਨਹੀਂ
ਪੜਾਉਂਦੀ ਆ,
ਤੁਸੀਂ ਮੈਨੂੰ ਇਹ ਘਰੇ ਕਲੇਸ਼ ਹੁੰਦਾ
ਕਿਸੇ ਨੂੰ ਆਉਣ ਦਿੰਦੀ ਇਹ।
ਪੜਨ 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 ਜਾਂਦੀ ਆ।
ਸੀ।
ਦੇਖ ਲੈ ਮਾਸੀ, ਦੇਖ ਲੈ।
ਪੜ੍ਹਨ ਤਾਂ ਜਾਂਦੀ ਹਾਂ ਮਾਸੀ, ਬੱਚੇ ਵੀ ਪੜ੍ਹਦੇ ਆ ਉੱਥੇ।
ਤੂੰ ਹੁਣ ਐਂ ਕਰ, ਮੇਰੀ ਗੱਲ ਸੁਣ, ਪੜਾਈਆਂ ਪੜੂਈਆਂ ਦਾ ਖਿਆਲ ਤਾਂ ਤੂੰ ਛੱਡ, ਤੇ ਅਸੀਂ ਕਰਦੇ ਨੇ ਤੇਰਾ ਦੇਖ ਕੇ ਕਿਤੇ ਰਿਸ਼ਤਾ।
ਨਹੀਂ, ਜਿੰਨਾ ਚਿਰ ਭਾਜੀ ਨਹੀਂ ਮਿਲਦੇ ਉਹਨਾਂ ਚਿਰ ਨਹੀਂ ਮੈਂ ਰਿਸ਼ਤੇ ਬਾਰੇ ਸੋਚਦੀ।
ਰਿਸ਼ਤਾ ਕਰਨ ਗਿਆ ਤਾਂ ਜੱਗਾ ਨਹੀਂ ਮੁੜ ਕੇ ਆਇਆ।
ਉਹ ਤਾਂ ਮਰੇ ਪਰਾਂ ਜੱਗਾ,
ਉਹ ਦੇਖਣ ਗਿਆ ਸੀ।
ਤੂੰ ਆਪਦੀ ਜ਼ਮੀਨ ਨਾ ਕਰਾ।
ਮਾਸੀ ਜੀ, ਤੁਸੀਂ ਕਾਹਤੋਂ ਕਹਿੰਦੇ ਹੋ ਇਹ ਗੱਲ?
ਇਹ ਗੱਲ ਕਹਿਣੀ ਪੈਂਦੀ ਫਿਰ, ਜਦੋਂ ਇਹ ਦੁਖੀ ਹੁੰਦੀ ਹੈ ਫਿਰ ਹੋਰ ਦੱਸ ਹੋਰ ਕੀ ਕਰੀਏ?
ਇਹਨੂੰ ਜੀਜੇ ਦਾ ਬਹੁਤ ਡਰ ਪਾਉਂਦਾ, ਇਹਦੇ ਖਾਤਰ ਤਾਂ ਮੈਨੂੰ ਕੁੱਟ ਛੱਡਦਾ ਸੀ।
ਦੀਦੀ, ਤੁਸੀਂ ਛੋਟੀ ਸੋਚ ਰੱਖਦੇ ਹੋਗੇ, ਜੀਜੇ ਦਾ ਉਹਦਾ ਦੋ ਬੱਚੇ ਆ ਉਹਨਾਂ ਦੇ, ਉਹ ਬੱਚੇ ਦਾ ਪਿਓ ਹੈ।
ਚੱਲ ਕੋਈ ਨੀ, ਇਹਦੇ ਪਿਓ ਵਰਗਾ, ਤੂੰ ਕਿਆ ਮਾੜੀ ਸੋਚ ਸੋਚਦੀ ਆ?
ਮਾੜੀ ਸੋਚ ਨਹੀਂ ਸੋਚਦੀ, ਇਹ ਉਹਨੂੰ ਉਂਗਲਾਂ ਲਾਉਂਦੀ ਐ, ਇਹਦੇ ਖਾਤਰ ਤਾਂ ਮੈਨੂੰ ਕੁੱਟ ਛੱਡਦਾ ਸੀ।
ਹਾਂ। ਨਾ ਤੂੰ ਫਿਰ ਇਹਦੇ ਵਾਸਤੇ ਕਾਹਦੇ ਵਾਸਤੇ ਉਂਗਲਾਂ ਲਾਉਣੀ ਆ? ਤੇ ਇਹਦੇ ਘਰ ਵਸ ਜਾਣ ਦੇ।
ਮੈਂ ਕੋਈ ਉਂਗ- ਮੈਂ ਕਿਉਂ ਉਂਗਲਾਂ ਲਾਉਂਗੀ? ਇਹ ਵੀ ਮੇਰੀ ਭੈਣ ਹੈ, ਠੀਕ ਆ, ਉਹ ਵੀ ਮੇਰੀ ਭੈਣ ਦੇ ਬੱਚੇ ਹੀ ਨੇ, ਠੀਕ ਹੈ, ਫਿਰ ਮੈਂ ਕਾਹਦੇ ਵਾਸਤੇ ਉਂਗਲਾਂ ਲਾਉਣੀਆਂ ਹੈਗੀਆਂ?
ਹਾਂ ਹਾਂ।
ਦੀਦੀ ਸੋਚਦੀ, ਦੀਦੀ ਦੇ ਦਿਮਾਗ 'ਚ ਹੀ ਗੱਲ ਬਹਿ ਗਈ।
ਤੂੰ ਵੀ ਅੰਮੀ, ਤੂੰ ਵੀ ਗਲਤ ਨਾ ਸੋਚਿਆ ਕਰ, ਇਹ ਵੀ ਨਿਆਣੀ ਐ।
ਤੂੰ ਗਲਤ ਨਾ ਸੋਚਿਆ ਕਰ, ਚੱਲ ਕੋਈ ਨਹੀਂ, ਹਜੇ ਇਹ ਨਿਆਣੀ ਆ, ਦੋ ਸਾਲ ਦੋ ਸਾਲ ਨੂੰ ਇਹ ਆਪਦੇ ਘਰੇ ਵਗ ਜੂਗੀ।
ਤੂੰ ਗਲਤ ਕਰ।
ਇੰਨੀ ਵੀ ਨਿਆਣੀ ਨਹੀਂ ਹੈਗੀ ਮਾਸੀ, ਮੈਨੂੰ ਜਿਹੜਾ ਕਾਸੇ ਦਾ ਪਤਾ ਨਹੀਂ।
ਆਹ ਕਿਵੇਂ ਇੰਨਾ ਕੱਟ ਜਿਹਾ ਹੋ ਰਿਹਾ ਕੁੜੇ?
ਅਹ ਚਾਚੀ,
ਇਹ ਰਾਣੀ, ਸਤਿ
ਸਤਿ ਸ਼੍ਰੀ ਅਕਾਲ ਭੈਣ ਜੀ।
ਇਹ ਮਾਸੀ ਮਾਸੜ ਜੀ ਸਾਡੀ।
ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਹੋ ਠੀਕ ਹੋ?
ਹਾਂਜੀ,
ਹਾਂਜੀ ਠੀਕ।
ਕਦੋਂ ਆਏ ਸੀ?
ਹੁਣੀ ਆਈ ਸੀ ਹਜੇ।
ਅੱਛਾ, ਹੁਣੇ ਆਏ।
ਦੇਖ ਲੈ ਦੀਦੀ, ਚਾਚੀ ਤਾਂ ਇੰਨੀ ਗਰਮੀ 'ਚ ਵੀ ਨਹੀਂ ਫਿਰਦੀ।
ਗਰਮੀ ਕੀ, ਮੈਂ ਤਾਂ ਹੁਣ ਆਏ ਪਰਸੋਂ ਉੱਥੇ ਆਏ ਸੀ।
ਇਹਨਾਂ ਨੇ ਕਿੱਡੀ ਕਣਾ ਲੋਕਾਂ ਦੇ ਸੂਹਾਂ ਲੈਂਦੀਆਂ ਫਿਰਦੀਆਂ ਰਹਿੰਦੀਆਂ ਨੇ, ਕਦੇ ਇੱਧਰ ਦੇ ਕਦੇ ਉੱਧਰ ਦੇ।
ਕੀ ਤੇਰੇ ਸੂਹ ਦਾ ਨੀ ਕੁੜੇ ਹੈ? ਫਿਰ ਜੇ ਇਹੋ ਜਿਹੀ ਹੈਗੀ ਤਾਂ ਤਾਂ ਹੀ ਤਾਂ ਮੁੰਡਾ ਘਰੋਂ ਕੱਢਤਾ ਤੂੰ।
ਐਂ ਨਾ ਬੋਲਿਆ ਕਰ ਦੀਦੀ।
ਕੋਈ ਚੱਜ ਦੀ ਗੱਲ ਕਰ ਲਿਆ ਕਰ।
ਮੈਂ ਨਹੀਂ ਕੱਢਿਆ, ਮੈਂ ਨਹੀਂ ਕੱਢਿਆ, ਇਹਦਾ ਗਲ ਮੂਹੀ ਦਾ ਰਿਸ਼ਤਾ ਕਰਨ ਗਏ ਸੀ।
ਹੋਰ ਕਿਹਨੇ ਕੱਢਿਆ? ਕਿਉਂ ਇਹਨੇ ਕਰਤਾ ਫਲ ਮੂੰਹ ਨੇ?
ਮੈਂ ਤਾਂ ਸਰਪੰਚ ਤੋਂ ਵੀ ਪਤਾ ਲੈ ਲਿਆ।
ਨਹੀਂ ਚੱਲ ਕੋਈ ਨਾ, ਤੂੰ ਇਹ ਤੂੰ ਆਏ ਨਾ ਬੋਲ, ਆਏ ਨਾ ਬੋਲ, ਗੱਲ ਸੁਣ ਲੈ, ਆਏ ਨਾ ਬੋਲ।
ਪੁੱਤ ਐ ਨਹੀਂ ਬੋਲਦੇ ਹੁੰਦੇ, ਮਾੜਾ ਜਿਹਾ ਆਏ ਗਏ ਨਹੀਂ
ਮਾਸੀ ਮੇਰਾ ਤਾਂ
ਹੁਣ ਤਾਂ ਤੁਹਾਡੇ
ਤੇਰੀ ਭੈਣ
ਭਾਈ
ਦਿਮਾਗ ਖਰਾਬ
ਸਾਹਮਣੇ ਮਾਸੜ ਜੀ।
ਪੁੱਤ ਐ ਨਹੀਂ ਬੋਲਦੇ, ਅਗਲੀ
ਹੋਇਆ ਪਿਆ, ਮੇਰਾ ਤਾਂ ਦਿਮਾਗ ਖਰਾਬ ਹੋ ਰਿਹਾ।
ਕੋਈ ਨਹੀਂ, ਆ ਜਾਊਗਾ, ਕੋਈ ਨਹੀਂ ਤੇਰੀ।
ਗਵਾਂਢੋਂ ਆਈ ਐ, ਕੋਲੋਂ ਦੇਖੋ, ਐ ਨਹੀਂ ਬੋਲਦੇ, ਅਗਲਾ ਕਹਿੰਦਾ ਹੁਣ ਐ ਬੋਲਦੇ।
ਖੜ ਜਾ, ਮੇਰੀ ਗੱਲ ਸੁਣ। ਜੇ ਤੂੰ ਸਰਪੰਚ ਨਾਲ ਗੱਲਾਂ ਕਰਦੀ ਸੀ, ਤੇਰੀ ਵਜ੍ਹਾ ਨਾਲ ਗਿਆ, ਇਹਦੇ ਰਿਸ਼ਤੇ ਦੀ ਵਜ੍ਹਾ ਨਾਲ ਕਿਉਂ ਗਿਆਗਾ ਉਹ? ਹੈ
ਸਹੀ ਕਹਿੰਦੀ ਹੈ ਚਾਚੀ ਗੱਲ ਤਾਂ, ਚਾਚੀ ਤੁਸੀਂ ਸਹੀ ਕਹਿੰਦੇ ਹੋ।
ਤੁਸੀਂ ਮੇਰੀ ਗੱਲ ਸੁਣੋ ਭੈਣ ਜੀ, ਤੁਸੀਂ ਸਿਆਣਿਆ, ਮਾੜਾ ਮੋਟਾ ਇੱਧਰ ਗੇੜਾ ਫੇੜਾ ਰੱਖਿਆ ਕਰੋ ਇਹਨਾਂ ਨੂੰ ਕੁ-
ਆਉਣੀ ਆ ਜਿਹੜੇ ਤਾਂ ਸਿੱਧੇ ਮੂੰਹ ਨਾਲ ਨਹੀਂ ਬੋਲਦੀ। ਹੁਣ ਮੈਂ ਇਹਦੀ ਕਰਾਂ ਕਿ ਇਹਦੀ ਕਰਾਂ? ਮੈਂ ਤਾਂ ਦੋਨੇ ਇੱਕੋ ਜਿਹੀਆਂ ਇਹ।
ਹਜੇ ਮੈਂ ਨਹੀਂ ਸਿੱਧੇ ਮੂੰਹ ਬੋਲਦੀ,
ਚੱਲ ਕੋਈ ਨਹੀਂ, ਤੂੰ ਮਾੜਾ ਜਿਹਾ ਠੰਡੇ ਦਿਮਾਗ ਨਾਲ ਰਿਹਾ ਕਰ।
ਇਹ ਤਾਂ ਨਾ ਸੁਣ ਲੈ ਗੱਲ।
ਮੈਂ ਤਾਂ ਬਹੁਤ ਬਹੁਤ ਰਹਿੰਦੀ ਹਾਂ ਮਾਸੀ।
ਇਹ ਵੀ ਤੇਰੀ ਭੈ- ਮੇਰੀ ਗੱਲ ਸੁਣ, ਤੈਨੇ ਆਪਦੇ ਬੰਦੇ ਕੰਨੀ ਵੀ ਦੇਖਣਾ ਤੇ ਆਪਦੀ ਭੈਣ ਕੰਨੀ ਵੀ ਦੇਖਣਾ।
ਹੁਣ ਆਏ ਆ ਭੈਣੇ, ਮੇਰੀ ਗੱਲ ਸੁਣ, ਕਿਹੜਾ ਜਰ ਲੂ ਸਰਪੰਚ ਨਾਲ ਗੱਲਾਂ ਮਾਰਦੀ ਸੀ, ਤਾਂ ਹੀ ਡੰਗ ਖਾਧਾ ਇਹਨੇ।
ਉਹ
ਤੇਰੀ ਵੀ ਭਾਈ ਗਲਤੀ
ਫਿਰ ਤੇਰੀ
ਝੂਠੇ ਇਲਜ਼ਾਮ ਲਾਉਂਦੇ ਨੇ,
ਐ, ਗਲਤੀ ਐ, ਤੇਰੀਆਂ ਸ਼ਿਕਾਇਤਾਂ ਆ ਰਹੀਆਂ ਨੇ, ਦੱਸ।
ਗਲਤ ਗੱਲ ਹੈ। ਇਹੋ ਜਿਹਾ ਸਰਪੰਚ ਕਿਹੜਾ ਹੈਗਾ?
ਝੂਠੇ ਇਲਜ਼ਾਮ ਲਾਉਂਦੇ ਨੇਗੇ।
ਲੰਦੇ ਝੂਠੇ, ਇਹਨੂੰ ਜਵਾਕੜੀ ਨਹੀਂ ਤੁੰਨੀ ਜਾਂਦੀ ਐ ਲੈ।
ਨਾ ਸਾਡੀ ਕੁੜੀ ਦਾ ਕੀ ਤੈਂ ਮਾੜਾ ਦੇਖ ਲਿਆ? ਹੈਂ, ਤੂੰ ਸਾਡੀ ਕੁੜੀ ਨੂੰ ਮਾੜਾ ਕਹੀ ਜਾਂਦੀ।
ਤੂੰ ਖੜ ਜਾ, ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਬਾਹਾਂ ਨਾ ਖਿੱਚ, ਗੱਲ ਸੁਣ ਲੈ ਬਾਈ ਕੇ ਤੇ ਖੜ ਜਾ, ਤੂੰ ਜ਼ਿਆਦੇ ਨਾ ਬੋਲ ਬਾਈ ਜਾ।
ਹਾਂ, ਬਾਹਾਂ ਖਿੱਚਾਂ ਨਾ, ਕੀ ਗੱਲ?
ਮੇਰੀ ਗੱਲ ਸੁਣ, ਜੇ ਸੱਚੀ ਹੁੰਦੀ ਸਰਪੰਚ ਦੇ ਘਰੇ ਦੋ ਦਿਨ ਰਹੀ, ਸ਼ਰਾਬੀ ਖਰਾਬੀ ਬੰਦੇ ਕੀਦੇ ਨਹੀਂ। ਸਰਪੰਚ ਨੂੰ ਉਹਦੀ ਕਹਿੰਦੀ, ਸਰਪੰਚਾ ਚੱਲ ਮੈਨੂੰ ਘਰੇ ਬਾੜ ਕੇ ਆ, ਤੇ ਉੱਥੇ ਖੜੀ ਗੱਲਾਂ ਕਰੀ ਜਾਵੇ ਮੋਟਰ ਤੇ।
ਮੈਂ ਦੋ ਦਿਨ ਰਹੀ ਆ
ਨਹੀਂ ਬਸ ਬਸ, ਰਹਿਣ ਦੇ, ਟਕੀ ਤਰੀ ਰਹਿ, ਇਹ ਤਾਂ ਕਦੇ ਗਿੱਲੇ ਗੋਹੇ ਤੇ ਨਹੀਂ ਪੈਰ ਧਰਿਆ।
ਹਾਂ ਲੈ ਚੱਲ, ਤੂੰ ਮੈਨੂੰ ਤਾਂ ਕਹਿਣੀ ਐ ਤੇ ਉਹ ਪਿੰਡ ਦੇ ਨੂੰ ਜਾ ਕੇ ਪੁੱਛ ਉਹਨਾਂ ਨੂੰ, ਕਿਹਨੂੰ ਕਿਹਨੂੰ ਕਹੇਂਗੀ
ਹਾਂ, ਪਿੰਡ ਦਿਆਂ ਨੂੰ ਜਾ ਕੇ ਪੁੱਛ, ਕੋਈ ਪਿੰਡ ਦਾ ਵੀ ਪੁ- ਪੁੱਛ ਲਾਂਗੇ।
ਮਾਸੀ, ਮੇਰੀ ਗੱਲ ਸੁਣ, ਮੈਂ ਰਹੀ ਆ ਦੋ ਦਿਨ।
ਸਾਨੂੰ ਆਪਦੇ ਧੀ ਆਪਦੇ ਜਵਾਕ ਦਾ ਪਤਾ ਹੈਗਾ ਸਾਨੂੰ ਵੀ ਕਿਹੀ ਜੀ ਹੈ ਇਹ।
ਦੇਖ ਲੈ ਦੀਦੀ, ਜੇ ਤੂੰ ਗਈ ਤਾਂ ਆਹ ਗੱਲਾਂ ਹੋ ਗਈਆਂ ਆ, ਤੇਰੇ ਗੁੱਸੇ ਨੇ ਕਿੰਨਾ ਕੁਛ ਕਰਾਤਾ।
ਆ ਤਾਂ ਸਾਨੂੰ ਪਤਾ।
ਜੇ
ਮੈਂ ਗਈ ਸੀ ਪਰ ਮਾੜੀ ਹੋ ਕੇ ਥੋੜੀ ਰਹਿ ਕੇ ਆਈ ਆ, ਮੈਂ ਤਾਂ ਦੋ ਦਿਨ ਨੂੰ ਕੱਟਿਆ ਹੀ
ਕਿਸੇ ਹੋਰ ਰਿਸ਼ਤੇਦਾਰੀ ਚ ਵਗ ਜਾਂਦੀ ਦੀਦੀ, ਸਰਪੰਚ ਦੀ ਰਹਿਣਾ ਸੀ ਤੈਂ।
ਕਰਿਆ ਸੀ। ਮੈਂ ਮੇਰੇ ਭਾਈ ਨੂੰ ਵੱਡੇ ਨੂੰ ਫੋਨ ਕਰਿਆ ਸੀ, ਖੜਿਆ ਜਵਾਬ ਦੇ ਗਿਆ, ਮਾਰ ਖੱਪ, ਕਹਿੰਦਾ ਮੈਂ ਨਹੀਂ ਆਉਂਦਾ।
ਨਹੀਂ, ਉਹ ਤਾਂ ਕੰਜਰ ਹੈ, ਉਹਦੀਆਂ ਬੜੀਆਂ ਸੁਣ ਲੀਆਂ। ਉਹ ਕਿੱਥੇ ਸੁਣਦਾ, ਤਾਂ ਮੇਰੀ ਨਹੀਂ ਸੁਣਦਾ। ਉਹ ਕਿੱਥੇ ਸੁਣਦਾ ਹੈਗਾ?
ਉਹੀ ਤਾਂ ਗੱਲ ਆ।
ਮੈਂ ਉਹਨੂੰ ਫੋਨ ਕੀਤਾ ਸੀਗਾ।
ਸਾਰਿਆਂ ਦੇ ਸਾਹਮਣੇ ਨਹੀਂ ਭਾਈ ਕਹਿੰਦੇ ਹੁੰਦੇ, ਤੂੰ ਸਿਆਣੀ ਬਿਆਣੀ ਹੈਗੀ ਐ, ਐ ਥੋੜੀ ਕਹਿੰਦੇ ਹੁੰਦੇ ਨੇ ਵੀ ਦੋ ਦਿਨ ਆ ਹੋ ਗਿਆ, ਦੋ ਦਿਨ ਬਾਹ ਹੋ ਗਿਆ।
ਸਹੀ ਗੱਲ ਹੈ ਮਾਸੜ ਜੀ।
ਸਾਡੀ ਤਾਂ ਸ਼ਰਮ ਮੰਨੋ, ਅਸੀਂ ਮਾਸੜ ਆ ਇਹਦੇ, ਕੁੜੀ ਤਾਂ ਸਾਡੀ ਧੀ ਐ ਇਹ।
ਚੱਲ ਤੁਸੀਂ ਮੈਨੂੰ ਤਾਂ ਕਹਿਤਾ, ਤੇ ਜਿਹੜੇ ਸੱਥ ਦੇ ਵਿੱਚ ਲੋਕ ਗੱਲਾਂ ਕਰਦੇ ਆ, ਆਸ ਗੁਆਂਢ ਗੱਲਾਂ ਕਰਦਾ, ਕਰ ਲੋ ਕਿਸੇ ਦਾ ਭਲਾ। ਮੈਂ ਤਾਂ ਭਲਾ ਕਰਿਆ, ਜੇ ਇਹ ਜਿਹੀ ਤੁਹਾਡੀ ਕੁੜੀ ਆ ਤਾਂ ਹੀ ਘਰ ਜਾੜ ਲਿਆ। ਕਰ ਲੋ।
ਦੁਨੀਆ ਦੇ ਭੌਂਕਣ ਦਾ ਮੌਕਾ ਹੁੰਦਾ ਹੈਗਾ, ਭੌਂਕੀ ਜਾਣ।
ਹਾਂ, ਬਸ ਇਹ ਜਿਹੀ ਸੀ ਤਾਂ ਹੀ ਤਾਂ ਜਵਾਕ ਘਰੋਂ ਵਗ ਗਿਆ। ਜਾਨੀ ਆ ਮੈਂ ਤਾਂ, ਕਰ ਲੋ ਕਿਸੇ ਦਾ ਫਾਇਦਾ ਅੱਜ ਕੱਲ੍ਹ। ਮੈਨੂੰ ਆਏ ਸੀ ਇਹਨਾਂ ਦਾ ਘਰ ਵਸ ਜੂਗਾ।
ਕਿੱਡੀ ਹਕਾਰੀ ਹੋਈ ਜਨਾਨੀ ਹੈ ਇਹ, ਕਿਹਦੀ ਹੈ ਇਹ?
ਆਹ ਆਪਣੇ ਮਹੱਲੇ 'ਚ ਹੀ ਘਰ ਆ, ਗਮਾੜ ਮੱਥਾ ਗਾ।
ਹਾਂ, ਨਹੀਂ ਜ਼ਮੀਨ ਕਿਸੇ ਕੰਮ ਦੀ, ਲੈ ਸਾਡੇ ਮੂੰਹ ਤੇ ਬੋਲੀ ਜਾਂਦੀ ਆ ਰੁੱਖਾ ਤਿੱਖਾ ਲੈ ਤੈਨੂੰ।
ਬਸ ਪੁੱਛ ਨਾ ਮਾਸੀ, ਇਹਨਾਂ ਦਾ ਤਾਂ ਇਹੀ ਤਾਂ ਉਂਗਲਾਂ ਲਾਉਂਦੀਆਂ ਨੇ।
ਇਹ ਉਂਗਲਾਂ ਹੀ ਪੱਟਦੀਆਂ ਨੇ ਘਰ।
ਦੀਦੀ, ਗੱਲਾਂ ਤਾਂ ਬਾਅਦ ਚ ਵੀ ਹੋ ਜਾਣਗੀਆਂ, ਆਪਾਂ ਚੱਲੀਏ ਕਿਤੇ ਹੋਰ ਨਿਗਾਹ ਮਾਰੀਏ, ਪਿੰਡ 'ਚ ਹੀ ਦੇਖ ਲਈਏ।
ਤੂੰ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਪਹਿਲਾਂ ਉਹ ਦਾਰੂ ਦੂਰੂ ਤੁਹਾਡੇ ਮੋਟਰ ਤੇ ਕੱਢਦਾ ਹੁੰਦਾ ਸੀ ਕੰਜਰ, ਕਿਤੇ ਉੱਥੇ ਤਾਂ ਨਹੀਂ ਪਿਆ, ਕਿਤੇ ਦੇਖ ਆਉਣੇ ਖੇਤ।
ਹਾਂ, ਗੱਲ ਤਾਂ ਪੱਕੀ ਆ ਮਾਸੀ, ਹੈ ਨਾ, ਆਪਾਂ ਤਾਂ ਸੋਚਿਆ ਹੀ ਨਹੀਂਗਾ।
ਹੋਰ ਚੱਲ ਆਪਾਂ ਉੱਥੇ ਚੱਲਦੇ, ਗੱਲਾਂ ਮਾਰਨ ਦਾ ਕੀ ਫਾਇਦਾ ਹੈ?
ਸਾਡੀ ਮੋਟਰ ਤੇ ਦਾਰੂ ਕੱਢਦਾ ਸੀ, ਕਿਤੇ ਰੁੜ ਜਾਣਾ ਉੱਥੇ ਹੀ ਨਾ ਕੱਢ ਕੱਢ ਪੀਂਦਾ ਹੋਵੇ।
ਚੱਲ ਫਿਰ ਦੇਖ ਲੈਣੀ
ਹੋਰ।
ਚੱਲ ਮਾਸੜਾ ਫਿਰ ਚੱਲ ਆਪਾਂ
ਹੈਗੀਆਂ, ਆ ਜਾ।
ਕਿਤੇ
ਚੱਲੀਏ।
ਚੱਲ ਖੜਾ ਹੋ ਜਾ, ਦੇਖਦੇ ਆ ਨਾ
ਉੱਥੇ ਮਰਿਆ ਪਿਆ ਹੋਵੇ।
ਚੱਲ ਮੈਨੂੰ ਲੱਗਦਾ ਟੈਟ ਹੋ ਕੇ ਉੱਥੇ ਡਿੱਗਿਆ ਪਿਆ ਹੋਣਾ।
ਹੋਰ ਕਿਤੇ ਉੱਥੇ ਪਿਆ ਹੋਵੇ ਡੱਕ ਕੇ। ਚੱਲ ਆ ਜਾ, ਦੇਖ ਲੈਂਦੇ।
ਗਈ ਸੀ ਲਾ ਮੈਂ ਤਾਂ ਜੱਗੇ ਕੇ, ਮੈਂ ਕਿਹਾ ਚੱਲ ਕੋਈ ਦੁੱਖ ਸੁੱਖ ਕਰਕੇ ਆਉਣੀ ਐ। ਗਾਹਾਂ ਗਿਆ ਨੂੰ ਦੱਸਤਾ ਉਹਨੇ ਤਾਂ ਪਾਤੀ ਖੰਡ ਮੈਨੂੰ ਤਾਂ। ਮੈਨੂੰ ਕਹਿੰਦੀ ਐ, ਨੀ ਆਹ ਕੌਣ ਆ?
ਵੇ ਮੈਂ ਤਾਂ ਇੰਸਟਾਗ੍ਰਾਮ ਵੇਖੀ ਜਾਨੀ ਆ।
ਚੋਦੀ ਇੰਸਟਾਗ੍ਰਾਮ ਦੀ ਹੈਂ, ਮੇਰੇ ਤੋਂ ਪਰੇ ਉੱਥੇ ਬਥੇਰੀ ਪਵਾਤੀ ਖੰਡ ਤੂੰ ਜੱਗੇ ਕਿਆ ਤੂੰ। ਮੇਰੀ ਗੱਲ ਸੁਣ, ਪਤਾ ਕੀ ਕਹਿੰਦੀ ਜੱਗੇ ਦੇ ਘਰ ਵਾਲੀ ਮੈਨੂੰ ਬਣਾਸ ਮਾਰ ਕੇ ਬੋਲਦੇ, ਤੇਰੀ ਨੂੰ ਤਾਂ ਕਦੇ ਚਰੀ 'ਚ ਫੋਨ ਲੈ ਕੇ ਵੜ ਜਾਂਦੀ ਐ, ਕਦੇ ਕੋਠੇ ਤੇ ਚੜ ਜਾਂਦੀ ਐ, ਪਵਾ ਤੇ ਫੁੱਲ ਮੇਰੇ ਤਾਂ। ਤੂੰ ਆਉਣ ਦੇ ਮੁੰਡੇ ਨੂੰ, ਸਾਰੀਆਂ ਗੱਲਾਂ ਦੱਸੂਗੀ ਮੈਂ ਜਦੋਂ ਆ ਗਿਆ।
ਤੂੰ ਤੀਜੇ ਦਿਨ ਜੱਗੇ ਕੇ ਤੁਰ ਜਾਨੀ ਆ।
ਤੂੰ ਤਾਂ ਮੇਰੇ ਪਵਾਤੀ ਖੰਡ ਉਹਨਾਂ ਤੋਂ ਝੱਟ 'ਚ ਖੇ ਪਵਾਤੀ।
ਅੱਛਾ। ਹੂੰ।
ਅੱਛਾ ਕੀ ਸੁਣੀ ਚੱਲ ਹੈਂ, ਅਕੇ ਜਿਹੇ ਜਿਹੇ ਆਏ ਹੋਏ ਕੁੱਜੇ, ਤੇਰੀ ਮਾਂ ਨੇ ਤੈਨੂੰ ਇਹੋ ਜਿਹੀ ਮੱਤ ਦਿੱਤੀ ਹੈਗੀ? ਪਰ
ਨਾ ਤੂੰ ਮੈਨੂੰ ਕੀ ਕਹਿਨੀ ਆ, ਮੱਤ ਤਾਂ ਤੂੰ ਦੇਣੀ ਆ ਮੈਨੂੰ, ਜੋ ਤੇਰੇ ਘਰੇ ਆ ਮੈਂ।
ਮੱਤ ਤਾਂ ਮੈਂ ਤੈਨੂੰ ਦੇਣੀ ਐ। ਮੇਰੇ ਘਰੇ ਤੂੰ ਮੇਰੀ ਮੱਤ ਮਗਰ ਜਾਂਦੀ ਨਹੀਂ। ਪਤਾ ਉੱਥੇ ਕੀ ਗੱਲਾਂ ਕਰਨੀਆਂ ਜੱਗੇ ਦੇ ਘਰ ਵਾਲੀ ਨੇ ਮੈਨੂੰ ਕੀ ਕੁਛ ਬੋਲੀ ਉਹ। ਤੂੰ ਚੱਕ ਕੇ ਫੋਨ ਕਦੇ ਉੱਧਰ ਚੜ ਜਾਨੀ ਐ।
ਨਾ ਤੂੰ ਤੀਜੇ ਦਿਨ ਜੱਗੇ ਕੇ ਤੁਰ ਜਾਨੀ ਆ, ਦੱਸ ਮੈਨੂੰ।
ਨਾ ਕੋਈ ਜਾਂਦੇ ਨਹੀਂ ਹੁੰਦੇ ਗੁਆਂਢ ਮੱਥੇ। ਆਏ ਕਿੱਥੇ ਸਰਦਾ, ਤੂੰ ਕੱਲੀ ਘਰੇ ਵੱਡੀ ਹੋ ਜਾਏਂਗੀ?
ਤੇ ਕੱਲੀ ਹੋਈ ਵੱਡੀਆਂ, ਤੂੰ ਜੱਗੇ ਕੀ ਜਾ ਵੜੀ ਫਿਰ? ਹਾਂ, ਜੱਗੇ ਵਾਲੀ ਨੂੰ ਤੇ ਜੱਗੇ ਵਾਲੀ ਨੂੰ ਪਤਾ ਹੋਊਗਾ ਜੋ ਜੱਗੇ ਕੇ ਜਾਨੀ ਆ।
ਕਿਉਂ ਜਾ ਵੜੀ? ਕਿ ਮੇਰਾ ਕੁਛ ਹੀ ਨਹੀਂ ਇੱਥੇ ਘਰ 'ਚ।
ਜੱਗੇ ਵਾਲੀ ਰੋਜ਼ ਹੀ ਕਲੇਸ਼ ਪਵਾ ਦਿੰਦੀ ਆ ਚੌਥੇ ਦਿਨੋਂ, ਤੇ ਤੀਜੇ ਦਿਨੋਂ ਜਾ ਵੜਦੀ ਆ ਤੂੰ ਉਹਨਾਂ ਦੇ ਘਰੇ।
ਨਾ ਤੂੰ ਕਦੇ ਘੱਟ ਐ ਜੱਗੇ ਦੀ ਬਹੂ ਨਾ? ਤੈਨੂੰ ਮਹੀਨਾ ਹੋ ਗਿਆ, ਮਹੀਨੇ ਪਿੱਛੋਂ ਆਈ ਆ ਹੁਣ ਤੂੰ ਪੇਕਿਆਂ ਤੋਂ। ਕੁਛ ਸਿੱਖ
ਕਿ ਮੈਂ ਤਾਂ ਆਉਣਾ ਹੀ ਸੀ, ਨਾ ਭੇਜਦੀ ਤੂੰ।
ਨਾ ਭੇਜਦੀ, ਤੂੰ ਉੱਥੇ ਕੁਛ ਸਿੱਖ ਕੇ ਵੀ ਆਈ ਆ।
ਤੇਰੇ ਪੁੱਤ ਕੁੱਟ ਕੇ ਭੇਜ ਦਿੰਦਾ
ਕੁੱਟ ਕੇ ਫਿਰ ਕੁੱਟ ਦੀ ਲਾਇਕ ਐ ਤੂੰ ਤਾਂ ਖਾਨੀ ਐ।
ਤੇ ਤੂੰ ਕਟਵਾਨੀ ਆ ਆ ਕੁੱਟਦਾ।
ਹਾਂ,
ਤੂੰ ਤੀਜੇ ਦਿਨ ਜੱਗੇ ਕੇ ਜਾ ਵੜਦੀ ਆ, ਜੱਗੇ ਵਾਲੀ ਕੀ ਪਤਾ ਤੈਨੂੰ ਕੀ ਉਂਗਲਾਂ ਲਾਉਂਦੀ ਆ।
ਫਿਰ ਉਹ ਮੈਨੂੰ ਕੋਈ ਉਂਗਲਾਂ ਨਹੀਂ ਆਉਂਦੀ ਉਹ। ਹੁਣ ਭਾਈ ਸਰਦਾ ਨਹੀਂ ਹੁੰਦਾ, ਸਰੀਕੇ ਤਾਂ ਆਉਣਾ ਜਾਣਾ ਹੀ ਪੈਂਦਾ ਹੈਗਾ।
ਫਿਰ ਜੱਗੇ ਕੇ ਘਰੇ ਜਾ ਵੜ ਤੂੰ, ਜੱਗੇ ਵਾਲੀ ਕੋਲ ਹੀ ਵਗ ਜਾ।
ਕਿਉਂ ਵਗ ਜਾ? ਮੈਂ ਤਾਂ ਆਪਣੇ ਘਰੇ ਰਹੂੰਗੀ ਇੱਥੇ।
ਹਾਂ, ਫਿਰ ਜੱਗੇ ਵਾਲੀ ਤੋਂ ਖਾ ਲੈ ਰੋਟੀਆਂ, ਜੱਗੇ ਵਾਲੀ ਤੋਂ ਖਾ ਤੂੰ।
ਕਿਉਂ ਖਾ ਲਾ? ਮੈਂ ਤਾਂ ਉਰੋਂ ਖਾਊਂਗੀ, ਮੈਂ ਤਾਂ ਆਪਣੇ ਪੁੱਤ ਦੇ ਘਰੋਂ।
ਨਾ ਫਿਰ ਪੁੱਤ ਕੋਲ ਹੀ ਰਹਿ ਤੂੰ, ਜਾਂ ਫਿਰ ਪੁੱਤ ਨੂੰ ਭੁੱਲ ਜਾ।
ਨਾ ਤੇਰਾ ਉਰੇ ਕੀ ਹੈਗਾ?
ਮੈਂ ਤਾਂ ਫਿਰ ਦਿੰਦੀ ਨੀ ਪਕਾ ਕੇ, ਜੱਗੇ ਕੇ ਜਾ ਤੂੰ।
ਮੈਂ ਮੇਰੀ ਸੱਸ ਨਾਲ ਕਈ ਸਾਲ ਕੱਟ ਗਈ, ਹੁਣ ਤੂੰ ਮੇਰੀ ਸੱਸ ਹੈ ਕਿ ਮੈਂ ਤੇਰੀ ਸੱਸ ਹਾਂ?
ਤੂੰ ਮੇਰੀ ਸੱਸ ਆ, ਤੂੰ ਆਪਦੀ ਸੱਸ ਦੇ ਸਿਰ ਤੇ ਹੱਗਦੀ ਸੀ, ਮੈਂ ਤੇਰੇ ਸਿਰ ਤੇ ਹੱਗਦੀ ਹਾਂ। ਹਾਂ ਹਾਂ, ਪੀੜੀ ਤੋੜ ਲਈ।
ਅੱਛਾ, ਬਸ ਹੁਣ ਤੂੰ ਪੀੜੀ ਤੋਰ ਲਈ ਹੈ। ਹੈਂ, ਇਹ ਨਹੀਂ ਵੀ ਚੱਲਦਾ। ਮੈਂ ਜਾਂਦੀ ਹਾਂ, ਦੇਖ ਰਹੂੰਗੀ ਤਾਂ ਮੈਂ ਇੱਥੇ ਡਾਂਗ ਦੇ ਜ਼ੋਰ ਤੇ, ਠੀਕ ਹੈ, ਪਰ ਮੈਨੂੰ ਆਦਤ ਹੈ ਕੇਰਾ ਮੈਂ ਸਭ ਦੇ ਘਰੇ ਗੇੜਾ ਕੱਢ ਕੇ ਆਉਣੀ ਆ।
ਤੂੰ ਜੱਗੇ ਕੇ ਜਾ, ਤੂੰ ਜੱਗੇ ਕੇ ਜਾ, ਜੱਗੇ ਵਾਲੀ ਦੀ ਗੁੱਤਨੀ ਮੈਂ ਪਾੜਦੀ ਆ ਜਾ ਕੇ।
ਹਾਂ ਜਾਨੀ, ਤੂੰ ਰਾਹ ਕੱਢੀ ਜਾਣੀ।
ਆਉਣੀ ਆ ਮੈਂ ਜੱਗੇ ਵਾਲੀ ਕੋਲ।
ਲੈ ਅੰਦਰੋਂ ਤਾਂ ਸਾਰੇ ਮੈंने ਝਾੜੂ ਪੋਚਾ ਲਾਤਾ, ਕੱਲਾ ਹੀ ਰਹਿ ਗਿਆ ਸੀਗਾ।
ਹੈ ਨੀ ਪੰਮੀਏ, ਨੀ ਪੰਮੀਏ, ਤੂੰ ਸਾਡੀ ਬੁੜੀ ਨੂੰ ਕੀ ਉਂਗਲਾਂ ਲਾਈਆਂ?
ਹਾਂ ਨਾ ਮੈਂ ਕੀ ਕਹਤਾ ਤੇਰੇ ਬੁੜੀ ਨੂੰ ਤੇਰੀ ਨੂੰ?
ਨੀ ਉਹ ਤਾਂ ਮੇਰੇ ਪੈਰ ਨਹੀਂ ਲੱਗਣ ਦਿੰਦੀ ਗੀ।
ਕੀ ਨੀ ਪੈਰ ਲੱਗਣ ਦਿੰਦੀ ਆ ਚੜੀ?
ਭੈਣੇ ਤਾਂ ਆ ਕੇ ਮੇਰੀ ਗੁੱਤ ਪੱਟੀ, ਇੰਨਾ ਕਲੇਸ਼ ਕਰਿਆ ਉਹਨੇ ਮੇਰੇ ਨਾਲ।
ਕੀ ਹੋ ਗਿਆ?
ਕੀ ਹੋਣਾ ਸੀ, ਤੂੰ ਜਿਹੜਾ ਕੁਛ ਕਹਿ ਕੇ ਤੋਰਿਆ ਤੇ ਉਹੀ ਕੁਛ ਮੈਨੂੰ ਬੋਲੀ ਤੇ ਮੇਰੀ ਗੁੱਤ ਪੱਟ ਕੇ ਮੈਨੂੰ ਬਾਹਰ ਕੱਢਿਆ ਉਹਨੇ ਘਰੋਂ।
ਅੱਛਾ ਮੇਰੀ ਗੱਲ ਸੁਣ ਲੈ, ਨੂੰ ਚੁੱਪ ਕਰਕੇ ਬੋਲੀ ਨਾ, ਠੀਕ ਆ?
ਹਾਂ ਹਾਂ, ਕਿਉਂ ਚੁੱਪ ਕਰਕੇ ਸੁਣਾ ਭੈਣੇ, ਤੂੰ ਉਂਗਲਾਂ ਲਾ ਕੇ ਤੋਰਦੀ ਆ, ਮੈਨੂੰ ਕੁੱਟ ਸੱਟਦੇ ਆ ਮਾਂ ਪੁੱਤ।
ਗੱਲ ਸੁਣ ਲੈ, ਉਹ ਸਾਡੇ ਘਰੇ ਆਈ ਸੀ, ਮੇਰੇ ਆਏ ਹੋਈ ਸੀ ਮਾਸੜ ਮਾਸੀ, ਠੀਕ ਆ?
ਅੱਛਾ ਹਾਂ,
ਨਾਲੇ ਸਾਡੀ ਕੁੜੀ ਆਈ ਸੀ ਛੋਟੀ ਰਾਣੀ ਅੱਜ, ਤੇ ਉਹਨਾਂ ਦੇ ਸਾਹਮਣੇ ਲੱਗੀ ਸਰਪੰਚ ਬਾਰੇ ਗੱਲਾਂ ਕਰਨ।
ਅੱਛਾ ਅੱਛਾ।
ਉਹਦੇ ਘਰੇ ਰਹਿੰਦੀ ਰਹੀ, ਐਂ ਕਰਦੀ ਦੀ ਬਾਹ ਕਰਦੀ ਸੀ।
ਨਹੀਂ ਮੈਂ ਤਾਂ ਕਿਸੇ ਦੇ ਨਹੀਂ ਰਹਿੰਦੀ ਸੀ, ਜੇ ਤੂੰ ਉਂਗਲਾਂ ਲਾਈਆਂ ਫੇਰ ਹੀ ਮੈਨੂੰ ਕੁੱਟ ਕੇ ਕੱਢਿਆ ਉਹਨਾਂ ਨੇ।
ਨੀ ਤੇਰੀ ਗੱਲ ਨਹੀਂ ਕਰਦੀ ਮੈਂ, ਆਪਦੀ ਕਰਦੀ ਆ। ਜਦ ਮੈਨੂੰ ਜੱਗਾ ਕੱਢ ਦਿੰਦਾ ਹੁੰਦਾ ਸੀ ਦਾਰੂ ਪਿਆਲਾ ਪੀ ਕੇ ਕੁੱਟ ਕੇ, ਮੈਂ ਦੋ ਦਿਨ ਸਰਪੰਚ ਕੇ ਵਾਗੀ, ਠੀਕ ਆ?
ਹਾਂ ਦੱਸ ਤੂੰ। ਅੱਛਾ, ਤੂੰ ਸਰਪੰਚ ਕੇ ਤੂੰ ਕੀ ਕਰਨ ਗਈ ਸੀ ਫਿਰ ਸਰਪੰਚ ਦੇ?
ਨਹੀਂ ਹੋਰ ਮੈਂ ਕਿੱਥੇ ਜਾਂਦੀ, ਕੋਈ ਖੂਹ ਖਾਤਾ ਮੈਨੂੰ ਮਿਲਿਆ ਨਹੀਂ।
ਨਹੀਂ ਸਰਪੰਚ ਹੀ ਮਿਲਦਾ ਸਾਨੂੰ ਕਿ ਸਾਡੀ ਬੁੜੀ ਨੂੰ ਕਿ ਤੈਨੂੰ?
ਦੀਦੀ, ਇੰਨਾ ਰੌਲਾ ਕਾਹਤੋਂ ਪਾਈ ਜਾਂਦੇ ਹੋਗੇ?
ਗੱਲਾਂ ਦੇਖ
ਨਹੀਂ ਭੈਣੇ, ਸਾਡੀ ਬੁੜੀ ਨੂੰ ਸਿਖਾਦਾ ਤੇਰੀ ਭੈਣ ਨੇ, ਕੁੱਟ ਕੇ ਮੈਨੂੰ ਮਾਂ ਪੁੱਤ ਦੋਨੇ ਕੱਢ ਦਿੰਦੇ ਆ ਬਾਹਰ।
ਸਿਖਾਉਣ ਨੂੰ ਕੋਈ ਜਵਾਖੜੀ ਨਹੀਂ ਹੈਗੀ ਉਹ। ਨਾਲੇ ਮੇਰੀ ਭੈਣ ਤੇ ਕਾਹਦਾ ਰੋਹ ਮਾਰਦੇ ਹੋ? ਸੱਸ ਮੂਹਰੇ ਤਾਂ ਸਾਡੀ ਚੱਲਦੀ ਨਹੀਂ ਹੈਗੀ।
ਨਹੀਂ ਭੈਣੇ ਚੱਲੇ ਕੀ ਜੱਗੇ ਉਹਦੇ ਸਰਪੰਚ ਦੇ ਜਾਂਦੀ ਆ, ਨਾਲੇ ਜਾਂਦੀ ਆ ਮੇਰੀ ਸੱਸ। ਇਹ ਮੈਨੂੰ
ਦੇਖ
ਇਹ ਕਿਉਂ ਜਾਊਗੀ ਯਾਰ?
ਕੁੱਟਵਾ ਦਿੰਦੀਆਂ, ਮੈਨੂੰ ਕੁੱਟਵਾ ਦਿੰਦੀਆਂ
ਇਹ ਤਾਂ ਜੇ ਜੀਜੂ ਨੇ ਲੜਾਈ ਕੀਤੀ ਤਾਂ ਚੱਲ
ਗੱਲ
ਭੈਣੇ ਇਹ।
ਗਈ।
ਗੱਲ ਸੁਣ ਲੈ ਨੀ ਮੇਰੀ, ਬਾਹਲਾ ਨਾ ਬੋਲ, ਠੀਕ ਆ?
ਹਾਂ ਕਿਉਂ ਬੋਲਣਾ ਨਾ ਦੱਸ।
ਉਹ ਬਹੁਤ ਕੁਛ ਬੋਲ ਕੇ ਗਈ ਯਾਰ, ਚੜ ਕੇ ਆ ਗਈ ਤੂੰ।
ਤੇ ਤੂੰ ਜੇ ਤੂੰ ਉਂਗਲਾਂ ਲਾਈਆਂ, ਮੈਨੂੰ ਬਹੁਤ ਕੁਛ ਬੋਲੀ ਆ।
ਦੇਖ ਗੱਲਾਂ ਦੇਖ ਇਹਦੀਆਂ।
ਅਸੀਂ ਕੋਈ ਉਂਗਲਾਂ ਨਹੀਂ ਲਾਉਂਦੇ, ਨਾਲੇ ਸਾਡੇ ਘਰੇ ਆ ਕੇ ਤੇਰੇ ਬੋਲਣ ਦਾ ਕੀ ਮਤਲਬ ਹੈ?
ਭੈਣੇ ਤੂੰ ਭੈਣੇ ਸਾਡੀ ਬੁੜੀ ਨੂੰ ਘਰੇ ਨਾ ਵੜਿਆ ਕਰ
ਤੂੰ ਜਾ ਰਹੀ ਉੱਥੇ ਕੰਮ ਕਰਨਾ ਤੇਰੀ ਬੁੜੀ ਨਾਲ ਤੂੰ।
ਤੂੰ ਸਾਡੀ। ਮੈਂ ਤੈਨੂੰ ਦੱਸਤਾ ਤੇ ਮੈਂ ਜੱਗੇ ਕੋਲ ਆ ਜਾਊਂਗੀ ਤੇ ਸਾਡੀ ਬੁੜੀ ਨੂੰ ਘਰੇ ਨਾ ਵੜਿਆ ਕਰ ਭੈਣੇ, ਮੈਨੂੰ ਕੁੱਟਦੀਆਂ ਮਾਂ
ਕੋਈ ਨਾ,
ਨਾਲੇ ਤਾਂ ਪੈਣਗੀਆਂ ਤੇਰੇ ਤੇ, ਨਾਲੇ ਖਾ ਲੂਗਾ ਜੱਗਾ।
ਪੁੱਤੀਆਂ।
ਤੂੰ ਜਾ ਵੜਾ,
ਭੈਣੇ ਐ ਕਿਵੇਂ ਬੋਲਣਗੇ, ਆਪਦੀ ਭੈਣ ਨੂੰ ਵੀ ਸਮਝਾ।
ਹਾਂ ਤੂੰ ਜਾ ਜਾ ਤੂੰ ਕੰਮ
ਤੂੰ ਵਗ ਜਾ, ਵਗ ਜਾ।
ਕੋਈ ਨਾ, ਮੈਂ ਮੈਂ ਸਰਪੰਚ ਕੀ ਜਾਂਦੀ ਆ, ਮੈਂ
ਕਰ ਆਪਦਾ, ਦੇਖਾਂਗੇ ਤੈਨੂੰ ਨਾ ਤੇਰੀ ਸੱਸ ਨੂੰ।
ਹੰਕਾਰੀ ਹੋਈ ਆ।
ਸਰਪੰਚ ਕੀ ਜਾਂਦੀ ਆ, ਤੁਸੀਂ ਦੋਨੇ ਭੈਣਾਂ ਸਰਪੰਚ ਦੇ ਹੁਣ ਫੇਰ ਵਗ ਜਾਓ।
ਤੇ ਤੂੰ ਜਾ ਕੰਮ ਕਰ ਜਾ,
ਮੈਂ।
ਅੱਜ ਕੀ ਰਾਤ ਸਾਡਾ ਕਿੱਡੀ ਹੰਕਾਰੀ ਹੋਈ ਆ।
ਵੱਡੀਆਂ ਆ ਗਈਆਂ। ਸੱਸ ਨੂੰ, ਹਾਂ ਸੱਸ ਨੂੰ ਵੀ ਇਹੀ ਕੰਮ ਆ। ਹਾਂ ਕਦੇ ਡੱਕਾ ਇੱਧਰ ਸਿੱਟਦਾ ਕਦੇ ਇੱਧਰ। ਆ ਵੀ ਆ ਗਈ ਹੁਣ ਇੱਕ ਬਾਂਦਰੀ ਜੀ, ਇਹਦੀ ਵੱਡੀ ਨੂੰ ਇੱਕ ਛੋਟੀ ਆ ਤਾਂ ਹੀ ਐਡੀ ਲੂਤਰੋ ਲੱਗੀ ਹੋਈ ਆ, ਢਾਈ ਹੱਡੀਆਂ ਨੇ ਬੋਲਦੀ ਆ ਚਵਰ ਚਵਰ।
ਹੂੰ, ਛੋਟੀ ਹੈਗੀ, ਮੁੰਡੇ ਨੂੰ ਨਹੀਂ ਸਿੱਧਾ ਬੋਲਦੀ।
ਚੱਲ ਤੂੰ ਕੰਮ ਕਰ ਤੂੰ ਆਪਣਾ ਅੰਦਰ।
ਕਿਵੇਂ ਆਈ ਆ? ਹੈ ਦੀਦੀ, ਨਹਾਉਂਦੀ ਨੀ ਧੋਂਦੀ ਨੀ, ਕੀ ਹਾਲ ਹੈਗਾ? ਚੱਲ ਠੀਕ ਹੈ, ਮੈਂ ਸੰਭਰਾ ਦੀਦੀ ਲੈ ਮੈਂ
ਹਾਂ ਗੱਲਾਂ ਮਾਰਦੀਆਂ ਨੇ। ਚੱਲ ਤੂੰ ਉਹ ਕਰ, ਮੈਂ ਕਰਦੀ ਆ, ਮੈਂ ਮੰਜੇ ਪੀੜਾ ਚੱਕਦਾ।
ਚੱਲ ਕੋਈ ਨਾ, ਦੁਬਾਰਾ ਨਾ ਬੋਲੀ ਇਹਦੇ ਨਾਲ ਨਾਲੇ।
ਠੀਕ ਆ।